ਜੇ ਮੇਰੀ ਗਲਤੀ ਸੀਗੀ ਤਾਂ ਚਾਰ ਨੂੰ ਹੀ ਪਰਚਾ ਹੋ ਜਾਂਦਾ ਮੇਰੇ ਤੇ, ਮੈਨੂੰ ਕੋਈ ਅਫਸੋਸ ਨਹੀਂ ਵੀ ਹਾਂ ਯਾਰ ਸਾਡੇ ਤੋਂ ਵੀ ਗੁੰਡਾਗਰਦੀ ਹੋ ਗਈ।
ਖਾ ਮੋਬਾਈਲ ਦੀ ਇਹਨੇ ਕਿਵੇਂ ਅੰਗ ਪਾੜਿਆ ਮੁੰਡੇ, ਅੱਧਾ ਘੰਟਾ ਹੋ ਗਿਆ।
ਜਦੋਂ ਤੁਹਾਡੀ ਪਿਓ ਨੂੰ ਕੋਈ ਦਾੜੀ ਨੂੰ ਹੱਥ ਪਾਉਂਦਾ ਨਾ ਵੀਰੇ, ਜਜ਼ਬਾਤਾਂ ਤੇ ਕੰਟਰੋਲ ਨਹੀਂ ਰੱਖਿਆ ਜਾਂਦਾ।
ਪਹਿਲੇ ਗੱਲ ਇੱਕ ਮਿੰਟ, ਅੱਛਾ ਗੱਲ ਦੱਸ ਕੀ ਕਹਿਣੀ ਚਾਹੁੰਦਾ?
ਹਨੀ ਸੇਠੀ ਚੰਗੇ ਕੰਮ ਕਰਨ ਗਿਆ, ਉੱਥੇ ਬੇਅਦਬੀ ਰੋਕਣ ਗਿਆ ਤਾਂ ਉਹਦੇ ਤੇ ਪਰਚਾ ਕਰ ਦਿੱਤਾ ਗਿਆ। ਕੀ ਹੁਣ ਇਹੋ ਜਿਹੇ ਕੰਮ ਕਰੋਗੇ ਫਿਰ ਹੁਣ ਤੁਸੀਂ ਅੱਗੇ ਵੀ?
ਜਦੋਂ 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 ਹਨੀ ਸੇਠੀ ਨਸ਼ੇ ਕਰਦਾ ਸੀ ਨਾ, ਚਿੱਟਾ ਪੀ ਕੇ ਆਉਂਦਾ ਸੀ ਨਾ ਘਰੇ, ਤੇ ਜਦੋਂ ਦੋ ਦੋ ਸੌ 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 ਰੁਪਈਆ ਮੰਗਦਾ ਹੁੰਦਾ ਸੀ ਸਾਰਿਆਂ ਤੋਂ, ਤੇ ਆ ਦੁਕਾਨਾਂ ਖਾਲੀ ਸੀਗੀਆਂ, ਉਦੋਂ ਮੈਨੂੰ ਮੋਹਤਵਾਰ ਮੈਂ ਕਹਿੰਦਾ ਕਹਿੰਦਾ ਤੂੰ ਸੁਧਰ, ਚੰਗੇ ਪਰਿਵਾਰ ਚੋਂ ਬੇਟਾ, ਆਪਾਂ ਵਧੀਆ ਕੰਮ ਕਰਨੇ ਆ, ਆਪਾਂ ਸੇਵਾ ਕਰਨੇ ਆ, ਆਪਾਂ ਆਹ ਕੁਝ ਕਰਨੇ ਆ ਨਾ। ਉਹ ਕਹਿੰਦੇ ਸੀ ਵੀ ਤੂੰ ਉਹਨਾਂ ਦੀ ਮੰਮੀ ਤੋਂ ਤੇ ਭੈਣ ਤੋਂ ਮਾਫੀ ਮੰਗ ਲੈ। ਉਹਨਾਂ ਨੇ ਮੈਨੂੰ ਸ਼ਾਇਦ ਇਹ ਗੱਲ ਅਠਾਰਾਂ ਉੱਨੀ ਤਰੀਕ ਨੂੰ ਕਹੀ ਹੋਣੀ ਆ। ਮੈਂ ਉਹਨਾਂ ਨੂੰ ਕਿਹਾ ਵੀ ਸਰ ਇਹ ਤਾਂ ਮੈਂ ਚੀਜ਼ ਬਾਰਾਂ ਤੇਰਾਂ ਤਰੀਕ ਨੂੰ ਕਰ ਚੁੱਕਿਆ ਇੱਕ ਇੰਟਰਵਿਊ 'ਚ। ਹੀਟ ਆਫ the moment ਅਸੀਂ ਗਾਲਾਂ ਕੱਢੀਆਂ, ਦਿਮਾਗ ਟੈਂਪਰ 'ਚ ਸੀਗਾ। ਬਾਅਦ 'ਚ ਅਸੀਂ ਇਹ ਗੱਲ ਸੋਚਦੇ ਹਾਂ ਵੀ ਉਹਦੀ ਮੰਮੀ ਨੂੰ ਥੋੜੀ ਪਤਾ ਯਾਰ ਉਹਨੇ ਬੇਅਦਬੀ ਕੀਤੀ ਹੈ, ਉਹਦੀ ਮਾਂ ਨੂੰ ਥੋੜੀ ਪਤਾ, ਉਹਦੀ ਭੈਣ ਨੂੰ ਥੋੜੀ ਪਤਾ।
ਵੀ ਉਹਦੀ ਗਲਤੀ ਨਹੀਂ ਸੀ।
ਮੈਂ ਇੱਕ ਇੰਟਰਵਿਊ 'ਚ ਮਾਫੀ ਪਹਿਲਾਂ ਹੀ ਮੰਗ ਚੁੱਕਿਆ ਸੀ। ਤੇ ਹੁਣ ਜੇ ਵੀਰੇ ਕੋਈ ਕਵੇ ਵੀ ਦੋਸ਼ੀ ਤੋਂ ਮੰਗ ਲੈ, ਫਿਰ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਜੇ ਮੈਂ ਇੱਕ ਇਕੱਠ ਕਰਦਾ ਤਾਂ ਮੈਨੂੰ ਦੋ ਹਜ਼ਾਰ ਬੰਦਾ ਮੈਂ ਈਜ਼ੀਲੀ ਕਰ ਸਕਦਾ, ਮੈਂ ਕਿਉਂ ਕਰਾਂ? ਸਭਾ ਦੇ ਦਿਨ ਚੱਲਦੇ ਨੇ।
ਨਹੀਂ ਹਾਂ,
ਉਹਨੂੰ ਪੁੱਛਿਆ, ਤੁਸੀਂ ਲਾਈਵ ਵੀਡੀਓ ਦੇਖੀ ਹੋਣੀ ਆ, ਵੀ ਯਾਰ ਤੂੰ ਆ ਕਦੇ ਲਈ ਕੀਤਾ, ਤੈਨੂੰ ਕੀ ਲੋੜ ਸੀ? ਉਹ ਕਹਿ ਰਿਹਾ ਮੈਂ ਦਸ ਸਾਲ ਤੋਂ ਪਾਠ ਕਰ ਰਿਹਾ, ਮੈਨੂੰ ਕੁਝ ਮਿਲਿਆ ਨਹੀਂ।
ਮਿਲਿਆ ਨਹੀਂ।
ਮੈਨੂੰ ਦੇ ਦੇ ਦਸ ਸਾਲ ਹੋ ਗਏ ਪੂਜਾ ਪਾਠ ਕਰ, ਮੈਨੂੰ ਦੇ ਦੇ ਦਸ ਸਾਲ ਹੋ ਗਏ ਪੂਜਾ ਪਾਠ ਕਰ।
ਜੇ ਕੋਈ ਸ਼ਿਵਜੀ ਬਾਰੇ ਬੋਲੇ ਜਾਂ ਮਤਲਬ ਉਹਨਾਂ ਦੇ ਕੋਈ ਨਾਲ ਜਿਹੜੀਆਂ ਵਰਤੀ ਜਾਂਦੀਆਂ ਹੋਈਆਂ ਚੀਜ਼ਾਂ ਬਾਰੇ ਬੋਲੇ ਹਨਾ, ਤੇ ਜੇ ਮੈਂ ਨਹੀਂ ਬੋਲੂੰਗਾ ਹੋਰ ਕੌਣ ਬੋਲੇ? ਉਹ ਮੁੰਡਾ ਸਹੀ ਬੋਲ ਰਿਹਾ, ਮੈਂ ਉਹਦੇ ਹੱਕ 'ਚ ਬਿਆਨ ਦੇ ਰਿਹਾ। ਉਹ ਬੰਦਾ ਸਹੀ ਕਹਿ ਰਿਹਾ ਵੀ ਯਾਰ ਜੇ ਮੈਂ ਸ਼ਨੀ ਭਗਵਾਨ ਦੀ ਪੂਜਾ ਕਰਦਾ, ਮੰਨ ਲਓ ਮੇਰੀ ਸ਼ਨੀ ਭਗਵਾਨ 'ਚ ਆਸਥਾ, ਤੇ ਉਹਨੂੰ ਕੋਈ ਐਵੇਂ ਕਹੇ ਵੀ ਸ਼ਨੀ ਮੈਂ ਡੱਬ 'ਚ ਰੱਖਾਂ, ਜੇਲ੍ਹ 'ਚ ਪਾਵਾਂ, ਉਹਨੂੰ ਗਲਤ ਲੱਗਿਆ ਤਾਂ ਤੂੰ ਮਾਫੀ ਫੀਲ ਕਰ ਲੈ। ਹੁਣ ਉਹ ਕਿਤੇ ਪੋਸਟਰ ਲਾ ਰਹੇ ਨੇ, ਆਪਾਂ ਜਾ ਕੇ ਉਹਨੂੰ ਨੇਜੇ ਨਾਲ ਪਾੜ ਕੇ ਪਿੱਛੇ ਗਾਣੇ ਚਲਾ ਰਹੇ ਆ ਭਿੰਡਰਾਂ ਵਾਲੇ ਬਾਬਾ ਜੀ ਦੇ। ਤੁਸੀਂ ਕਹਿੰਦੇ ਹੋ ਡਰਾਮੇਬਾਜ਼ੀ ਕਰਦੇ ਨੇ, ਤੇ ਫਿਰ ਉਹ ਆਪ ਕਰਨ, ਸਾਨੂੰ ਤੁਸੀਂ ਨਾ ਮੰਨੋ।
ਆਸਥਾ
ਮੈਨੂੰ ਕੋਈ ਧੱਕੇ ਨਾਲ ਚਰਚੇ ਜਾਣ ਨੂੰ ਕਹਿ ਦੂਗਾ?
ਨਹੀਂ।
ਹੁਣ ਤੁਸੀਂ ਜਿਹੜੇ ਬਾਜ਼ਾਰ 'ਚ ਖੜੇ ਹੋ, ਪਚਾਨਵੇਂ ਪਰਸੈਂਟ ਇੱਥੇ ਹਿੰਦੂ ਕਮਿਊਨਿਟੀ ਹੈ, ਔਰ ਅੱਜ ਤੱਕ ਨਹੀਂ ਮੈਨੂੰ ਫੀਲ ਹੋਇਆ। ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਚਾਰ ਫੁੱਟ ਦੀ ਫੋਟੋ ਲਾ ਕੇ ਬੈਠਾ, ਨਾਲੇ ਇਹ ਬੇਅੰਤ ਸਿੰਘ ਦਾ ਏਰੀਆ। ਹੁਣ ਕਈਆਂ ਨੂੰ ਕਰ ਰਹੇ ਵੀ ਵਾਇਰਲ ਹੋਊ, ਏਦਾਂ ਨਹੀਂ ਕੋਈ ਹੋ ਜੂ ਫਿਰ ਵਾਇਰਲ, ਖੜਨ ਦਾ ਵੀ ਤਾਂ ਦਮ ਚਾਹੀਦਾ, ਗਾਲਾਂ ਵੀ ਤਾਂ ਕੱਢਦੇ ਹੋਣਗੇ ਉਹਨੂੰ। ਜਿਹੜੇ ਸਾਰੇ ਕਹਿ ਰਹੇ ਨੇ ਵੀ ਸਮਾਜ ਸੇਵਾ ਬੰਦ ਹੋ ਜੂ, ਇਦਾਂ ਕਰ ਦੇਗਾ, ਛੱਡ ਪਰਾਂ, ਹੁਣ ਕੀ ਮਿਲ ਗਿਆ, ਹੁਣ ਤੂੰ ਡਿਪਰੈਸ਼ਨ ਚ ਹੈ, ਕਰਦੇ ਇਦਾਂ। ਇੱਕ ਤਰੀਕ ਨੂੰ ਇੱਕ ਵੀਡੀਓ ਪਾ ਕੇ ਸਭ ਕੁਝ ਕਲੀਅਰ ਕਰ ਦੋ। ਧਾਰਮਿਕ ਆਸਥਾਵਾਂ ਨੂੰ ਤੁਸੀਂ ਕਿਉਂ ਠੇਸ ਬਣਾਉਂਦੇ ਹੋ? ਕਿਸੇ ਨੂੰ ਕੀ ਪਤਾ ਵੀ ਸ਼ਨੀ ਭਗਵਾਨ ਤੋਂ ਅਗਲੇ ਨੂੰ ਕੀ ਮਿਲਿਆ ਨਹੀਂ ਮਿਲਿਆ। ਮੈਂ ਕਿਹੜਾ ਕੋਈ ਆਪਣਾ ਪਰਸਨਲ ਰੰਜਿਸ਼ ਸੀ ਵੀ ਮੈਂ ਐਡੇ ਵੱਡਾ ਸਟੈਪ ਲਿਆ ਵਾ। ਗੁਰੂ ਸਾਹਿਬ ਦੀ ਬੇਅਦਬੀ ਹੈ, ਕੱਲ ਨੂੰ ਰੱਬ ਨਾ ਕਰੇ ਗੀਤਾ ਕੁਰਾਨ ਜੋ ਵੀ ਪੰਨੇ, ਮੈਂ ਫਿਰ ਵੀ ਇਦਾਂ ਹੀ ਕਰਾਂ। ਪ੍ਰਸ਼ਾਸਨ ਨੂੰ ਥੋੜਾ ਚਾਹੀਦਾ ਵੀ ਇਹਨਾਂ ਲਈ ਸਟ੍ਰਿਕਟ ਹੋਣ, ਵੀ ਕੱਲ ਨੂੰ ਕਿਸੇ ਦੀ ਹਿੰਮਤ ਨਾ ਪਵੇ। ਅੱਜ ਸਵੇਰੇ ਕਿਸੇ ਨੇ ਇੱਥੇ ਪੋਸਟਰ ਪਾੜਿਆ, ਸਿਰਫ ਆਪਣੀਆਂ ਫਲੈਕਸਾਂ ਪਿੱਛੇ। ਵੈਸੇ ਸਾਰਿਆਂ ਨੂੰ ਲੱਗਦਾ ਵੀ ਮੇਰੇ ਅੰਮ੍ਰਿਤ ਛਕਿਆ, ਮੇਰੇ ਅੰਮ੍ਰਿਤ ਨਹੀਂ ਛਕਿਆ ਹੋਇਆ, ਮੈਂ ਵੈਸੇ ਹੀ ਦਮਾਲਾ ਬੰਨ੍ਹਦਾ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪਰ ਮੈਂ ਵੈਸੇ ਕਿਸੇ ਨਾਲ ਜੁਆਇਨ ਨਹੀਂ। ਮੇਰਾ ਬਾਬਾ ਰਾਜਾ ਰਾਮ ਸਿੰਘ ਜੀ ਨਾਲ ਬੜਾ ਪਿਆਰ ਹੈ। ਹੁਣ ਉਹ ਬੜੇ ਦੂਰ ਬੈਠੇ ਤੇ ਮੈਨੂੰ ਨਹੀਂ ਉਦੋਂ ਸੁੱਝਿਆ। ਜ਼ਰੂਰੀ ਨਹੀਂ ਭਾਜੀ ਵੀ ਤੁਹਾਨੂੰ ਉਸ ਟਾਈਮ ਸਭ ਕੁਝ ਕਲਿੱਕ ਕਰੇ ਦਿਮਾਗ ਦੇ ਵਿੱਚ। ਉਹਦੇ ਮੰਨਣ ਤੋਂ ਸੱਤ ਮਿੰਟ ਬਾਅਦ ਤਾਂ ਯਾਰ ਅਸੀਂ ਪੁਲਿਸ ਨੂੰ ਫੋਨ ਕਰਤਾ, ਇਸ ਤੋਂ ਫਾਸਟ ਕੀ ਹੋ ਸਕਦਾ? ਪ੍ਰਸ਼ਾਸਨ ਨੇ ਮੈਨੂੰ ਕਿਹਾ ਸੀਗਾ ਵੀ ਮਾਫੀ ਮੰਗ ਲੈ ਹਨਾ, ਵੀ ਤੂੰ ਦੋਸ਼ੀ ਨੂੰ ਕੁੱਟਿਆ ਜਾਂ ਐਦਾਂ ਕੀਤਾ ਹਨਾ। ਸੋ ਮੈਂ ਉਹ ਮੰਗਣ ਲਈ ਨਹੀਂ ਤਿਆਰ ਹੋਇਆ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਚਾਰ ਤਰੀਕ ਨੂੰ ਇੱਕ ਗੁਟਕਾ ਸਾਹਿਬ ਦੀ ਬੇਅਦਬੀ ਹੁੰਦੀ ਹੈ, ਜਿਸ ਦਾ ਮਾਮਲਾ ਹਨੀ ਸੇਠੀ ਤੱਕ ਪਹੁੰਚਦਾ ਹੈ ਤੇ ਉਹ ਉੱਥੇ ਪਹੁੰਚਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਮੁਤਾਬਕ ਬੇਅਦਬੀ ਨੂੰ ਜਿਹੜਾ ਜੋ ਉਹਨਾਂ ਦੇ ਮੁਤਾਬਕ ਸਹੀ ਹੁੰਦਾ ਹੈ ਉਹ ਕੁਝ ਕਰਦੇ ਨੇ, ਪਰ ਉਸ ਤੋਂ ਬਾਅਦ ਜਿਹੜੀ ਉਲਟ ਕਾਰਵਾਈ ਹੈ ਹਨੀ ਸੇਠੀ ਤੇ ਕੀਤੀ ਜਾਂਦੀ ਹੈ। ਮੌਜੂਦ ਨੇ ਸਾਡੇ ਨਾਲ ਹਨੀ ਸੇਠੀ ਜੀ, ਗੱਲ ਕਰਾਂਗੇ। ਹਨੀ ਸੇਠੀ ਜੀ, ਤੁਸੀਂ ਤਾਂ ਉੱਥੇ ਬੇਅਦਬੀ ਰੋਕਣ ਗਏ ਸੀਗੇ, ਪਰ ਉਲਟਾ ਤੁਹਾਡੇ ਤੇ ਜਿਹੜੀ ਕਾਰਵਾਈ ਕਰ ਦਿੱਤੀ ਗਈ, ਕਿਵੇਂ ਦੇਖਦੇ ਹੋ ਇਸ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਇੰਨੀ ਦੂਰ ਆਇਆਂ ਦਾ ਧੰਨਵਾਦ। ਕਾਰਵਾਈ ਜਿਵੇਂ ਕਿ ਅਸੀਂ ਆਮ ਦਿਨ 'ਚ ਵਿਚਰਦੇ ਰਹਿੰਦੇ ਹਾਂ, ਹੁਣ ਵੀ ਚਲੋ ਸਮਾਜ ਸੇਵਾ ਦੇ ਕੰਮ ਜਿੰਨੇ ਕੁ ਸਾਡੇ ਤੋਂ ਹੁੰਦੇ ਅਸੀਂ ਕਰਦੇ ਰਹਿੰਦੇ ਹਾਂ। ਇੱਕ ਵੀਡੀਓ ਆਉਂਦੀ ਆ ਮੈਨੂੰ ਚਾਰ ਤਰੀਕ ਨੂੰ ਡੇਢ ਕੁ ਵਜੇ ਲੰਡੇ ਪਿੰਡ ਤੋਂ, ਤੇ ਉੱਥੇ ਗੁਰੂ ਸਾਹਿਬ ਦੇ ਅੰਗ ਖਿਲਾਰ ਕੇ ਉਹਦੇ ਉੱਤੇ ਜੁੱਤੀ ਰੱਖੀ ਹੋਈ ਸੀ ਤੇ ਨਾਲ ਬਾਣਾ ਵੀ ਸੀਗਾ। ਬਾਣਾ ਮੈਨੂੰ ਉਦੋਂ ਨਹੀਂ ਪਤਾ ਲੱਗਿਆ, ਬਾਣਾ ਮੈਨੂੰ ਬਾਅਦ 'ਚ ਪਤਾ ਲੱਗਿਆ। ਮੈਨੂੰ ਸੀ ਕੋਈ ਕੱਪੜਾ, ਬਟ ਉਹ ਬਾਣਾ ਸੀ ਨੀਲੇ ਰੰਗ ਦਾ। ਜਿਹਨੇ ਮੈਨੂੰ ਵੀਡੀਓ ਭੇਜੀ, ਮੈਂ ਇਹ ਉਹਨੂੰ ਪੁੱਛਿਆ ਵੀ ਤੂੰ ਪਿੰਡ 'ਚ ਨਹੀਂ ਕਿਸੇ ਨੂੰ ਦੱਸਿਆ ਵੀ ਤੂੰ ਮੈਨੂੰ ਸਿੱਧਾ ਕਹਿ ਰਿਹਾ ਵੀ ਕਿਸੇ ਨੂੰ? ਉਹ ਕਹਿੰਦਾ ਵੀ ਮੈਂ ਤਿੰਨ ਚਾਰ ਸਾਰੇ ਜਣਿਆਂ ਨੂੰ ਦੱਸ ਚੁੱਕਿਆ, ਸਰਪੰਚ ਸਾਹਿਬ ਨੂੰ, ਗ੍ਰੰਥੀ ਸਿੰਘ ਨੂੰ, ਆਪਣਾ ਨਿਹੰਗ ਸਿੰਘ ਜੀ ਨੂੰ, ਸਭ ਨੂੰ ਦੱਸ ਚੁੱਕਿਆ, ਵੀ ਕਿਸੇ ਨੇ ਗੌਰ ਨਹੀਂ ਕੀਤਾ, ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ ਵੀ ਉਹ ਕਮਲਾ ਕਮਲਾ ਕਹਿ ਕੇ। ਨਹੀਂ, ਉਹ ਕਮਲਾ ਨਹੀਂ ਹੈਗਾ। ਜਿਹਦੇ ਐਚ ਡੀ ਐਫ ਸੀ 'ਚ ਖਾਤਾ ਹੋਵੇ, ਜਿਹੜਾ ਵਧੀਆ ਡਰੈਸ ਅਪ ਤਿਆਰ ਹੋ ਕੇ ਗਿਆ ਹੋਵੇ, ਉਹ ਐਦਾਂ ਕਮਲਾ ਨਹੀਂ ਹੋ ਸਕਦਾ ਹਨਾ। ਸੋ ਅਸੀਂ ਉੱਥੇ ਗਏ ਆ, ਉੱਥੇ ਮੁੰਡੇ ਪਹਿਲਾਂ ਤੋਂ ਮੌਜੂਦ ਸੀਗੇ, ਸੱਤ ਅੱਠ ਮੁੰਡੇ ਜਿਨ੍ਹਾਂ ਨੇ ਸਾਨੂੰ ਬੁਲਾਇਆ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀਗੀ ਵੀ ਬਾਈ ਤੁਸੀਂ ਇੰਨਾ ਹਜੇ ਕੁੱਟਮਾਰ ਨਹੀਂ ਕਰਨੀ, ਆਪਾਂ ਪਹਿਲਾਂ ਪੁੱਛ ਲਈਏ ਵੀ ਇਹੀ ਬੰਦਾ, ਪਹਿਲਾਂ ਸਰਕਮਸਟੈਂਸਸ ਦੇਖ ਲਈਏ। ਜਿਵੇਂ ਇੱਕ ਮਾਹੌਲ ਹੁੰਦਾ ਦੁਕਾਨ ਦਾ, ਇੱਥੇ ਦੀ ਕੋਈ ਵੀਡੀਓ ਆਉਂਦੀ ਆ, ਜਦੋਂ ਤੁਸੀਂ ਆਹ ਜਗ੍ਹਾ ਤੇ ਪਹੁੰਚੋਗੇ ਤੁਹਾਨੂੰ ਪਤਾ ਲੱਗ ਜਾਣਾ ਵੀ ਯਾਰ ਉਹੀ ਚੀਜ਼ਾਂ ਨੇ ਹਨਾ, ਕਿਉਂਕਿ ਇੰਨਾ ਕੁ ਤਾਂ ਨਾਰਮਲ ਗੱਲ ਆ। ਅਸੀਂ ਪਹਿਲਾਂ ਦੇਖਦੇ ਹਾਂ ਵੀ ਉਹੀ ਜਗ੍ਹਾ ਵਾ, ਉਹ ਬੰਦਾ ਖੜਾ ਹੁੰਦਾ, ਅਸੀਂ ਉਹਨੂੰ ਪੁੱਛਦੇ ਹਾਂ ਵੀ ਯਾਰ ਤੂੰ ਕੁਛ ਕੀਤਾ? ਬੰਦੇ ਦੀ ਫੇਸ ਰੈਕਗਨਾਈਜੇਸ਼ਨ ਹੀ ਹੋ ਜਾਂਦੀ ਹੈ ਜਿਹੜਾ ਬੰਦੇ ਨੇ ਗਲਤ ਕੰਮ ਕੀਤਾ ਹੋਵੇ, ਇੰਨਾ ਭੀੜ ਇਕੱਠੀ ਹੋ ਕੇ ਆ ਜਾਵੇ ਹਨਾ। ਤੇ ਉਹ ਕਹਿੰਦਾ ਨਹੀਂ ਨਹੀਂ। ਅਸੀਂ ਫਿਰ ਉਹਨਾਂ ਨੂੰ, ਸਾਡੇ ਤੋਂ ਗਲਤੀ ਕੀ ਹੋ ਗਈ, ਜਿਹੜੀ ਵੀਡੀਓ ਮੈਂ ਉਹਨੂੰ ਦਿਖਾ ਰਿਹਾ ਸੀਗਾ, ਮੈਂ ਐਵੇਂ ਕਰਕੇ ਦੋਸ਼ੀ ਦੇ ਮੂੰਹ ਤੇ ਕੀਤੀ ਐਦਾਂ ਵੀ ਚਲੋ ਆਪਾਂ ਨੂੰ ਕਿਹੜਾ ਪ੍ਰੋਫੈਸ਼ਨ ਹੈ ਵੀ ਬਾਈ ਜੀ ਇਹ ਤੁਹਾਡੀ ਵੀਡੀਓ ਆ। ਉਹ ਜਦੋਂ ਪਿੱਛੋਂ ਲਾਈਵ ਚੱਲ ਰਿਹਾ ਸੀ, ਮੇਰਾ ਫੋਨ ਐਵੇਂ ਆਉਣ ਲੱਗ ਗਿਆ ਹਨਾ। ਮੈਂ ਉਹਨੂੰ ਦਿਖਾਉਣੀ ਸੀ ਨਾ, ਜਿਵੇਂ ਮੈਂ ਤੁਹਾਨੂੰ ਪੁੱਛਾਂ ਵੀ ਆ ਤੁਹਾਡੀਆਂ ਵੀ ਵੀਡੀਓ ਹਨਾ, ਤੇ ਤੁਹਾਨੂੰ ਮੈਂ ਦਿਖਾਤੀ, ਤੁਸੀਂ ਦੇਖ ਲਿਆ ਵੀ ਹਾਂ ਆਹ ਕਰ ਮੈਂ ਕੀਤਾ ਹੋਇਆ।
ਵੀ ਤੁਸੀਂ ਹੋ
ਜੇ ਮੈਂ ਤੁਹਾਨੂੰ ਦਿਖਾਈ ਹੈ ਤੁਸੀਂ ਤਾਂ ਹੀ ਮੰਨਿਓ ਨਾ। ਵੀਰੇ ਗੁਰੂ ਸਾਹਿਬ ਦੀ ਬੇਅਦਬੀ ਹੋਊਗੀ, ਕਿੰਨਾ ਕੁ ਦਿਮਾਗ ਬੰਦੇ ਦਾ ਚੱਲ ਸਕਦਾ ਤੁਸੀਂ ਦੱਸੋ।
ਸੇਠੀ ਸਾਹਿਬ, ਬੜੇ ਸਵਾਲ ਉੱਠੇ ਨੇ ਕਿ ਵੀ ਤੁਹਾਨੂੰ ਹੀ ਸਿਰਫ ਫੋਨ ਆਇਆ, ਉੱਥੇ ਉਹਨਾਂ ਨੇ ਕੁਝ ਨਹੀਂ ਕੀਤਾ।
ਹੂੰ ਹਾਂ ਹਾਂ
ਤੁਸੀਂ ਕਿਹਾ ਕਿ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਸੀ।
ਬਿਲਕੁਲ।
ਇੰਨੀ ਵੱਡੀ ਬੇਅਦਬੀ ਹੋਈ ਹੈ, ਇਸ ਨੂੰ ਲੁਕਾਉਣ ਦੀ ਕੋਸ਼ਿਸ਼ ਕਿਉਂ ਕੀਤੀ ਗਈ?
ਹੂੰ ਜਦੋਂ ਨਾ ਹਾਂ, ਜਦੋਂ ਪਿੰਡ ਦਾ ਸਰਪੰਚ ਹੁੰਦਾ, ਪਿੰਡ ਦੀ ਮਾਂ ਹੀ ਹੁੰਦਾ, ਜਿਵੇਂ ਮੁੰਸ਼ੀ ਥਾਣੇ ਦੀ ਮਾਂ ਕਹਿੰਦੇ ਨੇ ਨਾ, ਪਿੰਡ ਦੀ ਇੱਜ਼ਤ ਵੀ ਉਹਨੇ ਢੱਕਣੀ ਹੋਣੀ ਆ।
ਉਹ ਵੀ ਸਿੱਖ ਸੀ। ਹੂੰ ਜੀ।
ਪਰ ਸਾਡੇ ਭਰਾ ਤੋਂ ਇਹ ਗਲਤੀ ਹੋ ਗਈ ਵੀ ਇਹ ਇੱਜ਼ਤ ਢੱਕਣ ਵਾਲੀ ਨਹੀਂ ਸੀਗੀ।
ਹੂੰ ਹੂੰ ਹੂੰ
ਲੜਾਈ ਝਗੜਾ ਤੁਸੀਂ ਦਬਾਓ ਬਹੁਤ ਵਧੀਆ, ਸ਼ਾਇਦ ਪਿੰਡ ਦੀ ਗੱਲ ਪਿੰਡ 'ਚ ਮੁੱਕ ਜਾਵੇ, ਆਪਸੀ ਰੰਜਿਸ਼ ਆ ਉਹ ਮੁੱਕ ਜਾਵੇ, ਥੋੜ੍ਹੀ ਬਹੁਤੀ ਕਹਾ ਸੁਣੀ ਆ ਉਹ ਮੁੱਕ ਜਾਵੇ, ਪਰ ਇਹ ਨਾ ਗੁਰੂ ਸਾਹਿਬ ਦੇ ਅੰਗ ਸੀਗੇ, ਇਹਨੂੰ ਨਹੀਂ ਕੋਈ ਲੁਕੋ ਸਕਦਾ।
ਹੂੰ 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 ਹੂੰ
ਮੰਨੇ ਬਾਅਦ 'ਚੋਂ ਸਰ ਵੀ ਹਾਂ ਮੈਂ ਲੁਕਾਉਣ ਦੀ, ਮੈਂ ਕਿਹਾ ਵੀ ਚਲੋ ਛੱਡੋ ਪਿੰਡ ਦਾ ਵਾਇਰਲ, ਪਰ ਨਹੀਂ, ਜਦੋਂ ਅੰਗ ਹੀ ਪਾੜ ਕੇ ਥੱਲੇ ਸੁੱਟ ਤੇ ਦੇ ਉਹਦੇ ਉੱਤੇ ਜੁੱਤੀ ਰੱਖਤੀ ਤੇ ਫਿਰ ਕੀ ਰਹਿ ਗਿਆ ਵੀਰੇ?
ਹੂੰ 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 ਤੇ ਤੁਹਾਡੇ ਤੇ ਜਿਹੜੀ ਉਲਟ ਕਾਰਵਾਈ ਕਰ ਦਿੱਤੀ ਗਈ, ਉਹ ਕਿਉਂ ਕੀਤੀ ਗਈ ਫਿਰ?
ਹਾਂ, ਪ੍ਰਸ਼ਾਸਨ ਨੇ ਮੈਨੂੰ ਕਿਹਾ ਸੀਗਾ ਵੀ ਮਾਫੀ ਮੰਗ ਲੈ, ਹਨਾ, ਵੀ ਤੂੰ ਦੋਸ਼ੀ ਨੂੰ ਕੁੱਟਿਆ ਜਾਂ ਇੱਦਾਂ ਕੀਤਾ, ਹਨਾ।
ਹੂੰ ਹੂੰ
ਸੋ ਮੈਂ ਉਹ ਮੰਗਣ ਲਈ ਨਹੀਂ ਤਿਆਰ ਹੋਇਆ।
ਹੂੰ, ਬੇਅਦਬੀ ਤੇ ਬੇਅਦਬੀ ਹੋਣ ਤੋਂ ਬਾਅਦ ਵੀ ਜਿਹੜੀ ਮਾਫੀ ਮੰਗਣ ਦੀ ਪ੍ਰਸ਼ਾਸਨ ਅਪੀਲ ਕਰ ਰਿਹਾ।
ਉਹਨਾਂ ਨੇ ਮੇਰੇ ਤੇ, ਹਾਂਜੀ, ਪ੍ਰਸ਼ਾਸਨ ਮੈਨੂੰ ਕਹਿ ਰਿਹਾ ਸੀਗਾ ਵੀ ਤੁਸੀਂ ਮਾਫੀ ਮੰਗ ਲਓ, ਵੀ ਥੋੜ੍ਹਾ ਮਾਹੌਲ ਸ਼ਾਂਤ ਹੋ ਜਾਊਗਾ, ਵੀ ਉਹਨਾਂ ਨੂੰ ਐਂ ਹੋ ਜੂ ਵੀ ਚਲੋ ਸਾਡੇ ਤੋਂ ਮਾਫੀ ਮੰਗ ਲਈ, ਹਨਾ, ਇੱਦਾਂ।
ਅੱਛਾ। ਹੂੰ ਹੂੰ
ਅਤੇ ਮੈਨੂੰ ਨਹੀਂ ਮੇਰੀ ਜ਼ਮੀਰ ਮੰਗੀ ਮੰਨੀ, ਮੈਂ ਨਹੀਂ ਮਾਫੀ ਮੰਗੀ।
ਹੂੰ ਹੂੰ
ਪ੍ਰਸ਼ਾਸਨ ਮਜਬੂਰ ਸੀ ਜਾਂ ਮੰਨ ਲਓ ਪ੍ਰਸ਼ਾਸਨ ਕਹਿ ਦੋ ਵੀ ਦਬਾਅ ਦੇ ਥੱਲੇ ਆ ਗਿਆ, ਹਨਾ।
ਹੂੰ
ਨਹੀਂ ਤਾਂ ਜੇ ਤੁਸੀਂ ਮੇਰੀ ਗੱਲ ਸੁਣੋ, ਆਹ ਵੀਡੀਓ ਦੇਖ ਕੇ ਜੋ ਥੱਲੇ ਬੰਦੇ ਨੇ ਕਮੈਂਟ ਕਰਨੇ ਉਹਨੇ ਅੱਜ ਹੀ ਕਰ ਦੇਣੇ, ਅੱਜ ਤੋਂ ਮਹੀਨਾ ਬਾਅਦ ਥੋੜ੍ਹੀ ਕਰੂਗਾ ਸੋਚ ਕੇ ਆ ਕੇ।
ਹੂੰ ਹੂੰ
ਚਾਰ ਤਰੀਕ ਨੂੰ ਬੇਅਦਬੀ ਹੁੰਦੀ ਆ, ਚਾਰ ਤਰੀਕ ਨੂੰ ਅਸੀਂ ਵੀ ਉਹ ਵੀਡੀਓ 'ਚ ਆ, ਉਹ ਵੀ ਮੁੰਡਾ ਵੀਡੀਓ 'ਚ ਆ।
ਹੂੰ
ਜੇ ਸਾਡੀ ਕੋਈ ਗਲਤ ਐਕਟੀਵਿਟੀ ਲੱਗੀ ਸੀ ਤਾਂ ਤੁਸੀਂ ਚਾਰ ਤਰੀਕ ਨੂੰ ਵੀ ਮੇਰੇ 'ਤੇ ਪਰਚਾ ਕਰ ਦਿੰਦੇ ਵੀ ਤੂੰ ਗੁੰਡਾਗਰਦੀ ਕੀਤੀ ਆ ਜਾਂ ਇੱਦਾਂ ਕੀਤਾ, ਜੋ ਵੀ ਹੈ ਮੌਕੇ ਦੇ ਅਫਸਰ ਨੇ ਕੁਛ ਵੀ ਕਰ ਸਕਦੇ ਨੇ, ਹੈ ਨਾ।
ਹੂੰ ਹੂੰ ਵੇਟ ਕੀਤੀ। ਹੂੰ ਹੂੰ ਹੂੰ
ਬਟ ਇਹ ਗੱਲ ਫੀਲ ਹੁੰਦੀ ਹੈ ਵੀ ਜਦੋਂ ਅਸੀਂ ਮਾਫੀ ਮੰਗਣ ਤੋਂ ਡਿਨਾਈ ਕਰਦੇ ਹਾਂ ਅਤੇ ਫਿਰ ਕਾਰਵਾਈ ਕਰਨਾ ਉਹ ਥੋੜ੍ਹਾ ਜਿਹਾ ਗਲਤ ਲੱਗਦਾ ਵੀ ਨਹੀਂ, ਜੇ ਮੇਰੀ ਗਲਤੀ ਸੀਗੀ ਤਾਂ ਚਾਰ ਨੂੰ ਹੀ ਪਰਚਾ ਹੋ ਜਾਂਦਾ ਮੇਰੇ 'ਤੇ, ਮੈਨੂੰ ਕੋਈ ਅਫਸੋਸ ਨਹੀਂ ਵੀ ਹਾਂ ਯਾਰ ਸਾਡੇ ਤੋਂ ਵੀ ਗੁੰਡਾਗਰਦੀ ਹੋ ਗਈ ਜਾਂ ਇੱਦਾਂ ਹੋ ਗਈ।
ਹੂੰ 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 ਹੂੰ
ਜਦੋਂ ਤੁਹਾਡੀ ਪਿਓ ਨੂੰ ਕੋਈ ਦਾੜ੍ਹੀ ਨੂੰ ਹੱਥ ਪਾਉਂਦਾ ਨਾ ਵੀਰੇ, ਜਜ਼ਬਾਤਾਂ 'ਤੇ ਕੰਟਰੋਲ ਨਹੀਂ ਰੱਖਿਆ ਜਾਂਦਾ।
ਹੂੰ
ਇਹ ਗੱਲ ਸਮਝਣ ਦੀ ਹੈ, ਉਹਦੇ 'ਚ ਆਪਣਾ ਪਰਸਨਲ ਵੈਰ ਵਿਰੋਧਤਾ ਨਹੀਂ ਕਰਨੀ ਚਾਹੀਦੀ ਹੈਗੀ।
ਹੂੰ ਕੀ ਤੁਹਾਨੂੰ ਲੱਗਦਾ ਹੈ ਕੋਈ ਐਸੀ ਰੰਜਿਸ਼ ਵਗੈਰਾ ਹੋਵੇ ਕਿ ਪਰਸਨਲੀ ਤੁਹਾਨੂੰ ਫੋਨ ਕੀਤਾ ਗਿਆ, ਤੁਸੀਂ ਉੱਥੇ ਪਹੁੰਚੇ ਹੋ ਤੇ ਉਸ ਤੋਂ ਬਾਅਦ ਜਿਹੜਾ ਤੁਹਾਡੇ ਤੇ ਕਾਰਵਾਈ ਹੋ ਸਕੇ ਜਾਂ ਉਹਨਾਂ ਦੀ ਮਨਸ਼ਾ ਹੋਵੇ ਕੋਈ?
ਹੂੰ ਨਹੀਂ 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 ਐਡੀ ਤਾਂ ਕਨਸਪੀਰੇਸੀ ਰਚਣ ਵਾਲੇ ਤਾਂ ਐਡਾ ਦਿਮਾਗ ਹੀ ਨਹੀਂ ਕਿਸੇ ਦਾ।
ਹੂੰ ਹੂੰ
ਉਹਨਾਂ ਨੂੰ ਲੱਗਿਆ ਵੀ ਕਿਸੇ ਨੇ ਨਹੀਂ ਕੀਤੀ ਅਤੇ ਵੀ ਹਨੀ ਸਟੈਪ ਅਪ ਲੈ ਸਕਦਾ।
ਹੂੰ
ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਦਾ ਮੈਨੂੰ ਫੋਨ ਕਰਨ ਦਾ ਕੀ ਕਾਰਨ ਸੀ। ਉਹ ਬੰਦੇ ਨੇ ਕਦੀ ਮੈਨੂੰ ਪਹਿਲਾਂ ਐਵੇਂ ਨਹੀਂ ਵੀ ਪਹਿਲੀ ਵਾਰੀ ਫੋਨ ਕੀਤਾ।
ਹੂੰ ਕੀ ਕਾਰਨ ਸੀ ਉਹ? ਹੂੰ
ਜਦੋਂ ਹੁਣ ਇੱਥੇ ਕੋਈ ਗੱਲਬਾਤ ਹੁੰਦੀ ਹੈ, ਮੰਨ ਲਓ ਸਿਵਲ ਹਸਪੀਟਲ ਆ, ਥਾਣੇ ਆ, ਚਲੋ ਮੈਨੂੰ ਚਾਰ ਬੰਦੇ ਜਾਣਦੇ ਨੇ, ਆਪਣੀ ਇੱਜ਼ਤ ਕਰਦੇ ਨੇ, ਕਚਹਿਰੀਆਂ ਨੇ, ਰੋਡ 'ਤੇ ਕੋਈ ਐਕਸੀਡੈਂਟ ਹੋ ਜਾਂਦਾ ਵਾ, ਉਹ ਅਕਸਰ ਮੈਨੂੰ ਫੋਨ ਕਰਦੇ ਰਹਿੰਦੇ ਨੇ, ਕਿਸੇ ਦਾ ਪੋਸਟਮਾਰਟਮ ਕਰਾਉਣਾ, ਤੁਸੀਂ ਮੇਰੇ ਨਾਲ ਇੱਕ ਦਿਨ ਰਹਿ ਕੇ ਦੇਖੋ, ਆਮ ਦਿਨ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨੂੰ ਫੋਨ ਆਉਂਦੇ ਹੀ ਰਹਿੰਦੇ ਆ।
ਹੂੰ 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 ਹੂੰ
ਅਸੀਂ ਸਾਰਿਆਂ 'ਤੇ ਐਕਟੀਵਿਟੀ ਨਹੀਂ ਕਰਦੇ, ਪਰ ਜਿੰਨਿਆਂ 'ਤੇ ਕਰਦੇ ਹਾਂ।
ਹੂੰ ਹੂੰ
ਇੱਦਾਂ ਤਾਂ ਹੁਣ ਬੰਦਾ ਕਹਿੰਦਾ ਵੀ ਤੂੰ ਫੋਨ 'ਤੇ ਗਿਆ ਸੀ। ਅੱਜ ਤੋਂ ਮਤਲਬ ਅਲੱਗ ਤਰ੍ਹਾਂ ਦੇ ਫੋਨ ਆਉਂਦੇ ਹੀ ਰਹਿੰਦੇ ਨੇ ਸੇਵਾ ਦੇ, ਜਿਵੇਂ ਮਤਲਬ ਕੋਈ ਰਾਤ ਨੂੰ ਫੋਨ ਕਰ ਦਿੰਦਾ ਵਾ, ਹੈ ਨਾ, ਕਰਦੇ ਹੀ ਰਹਿੰਦੇ ਨੇ।
ਹੂੰ
ਚਲੋ ਮਤਲਬ ਇਹ ਸਾਡਾ ਰੋਜ਼ਾਨਾ ਹੀ ਆ ਚੀਜ਼ਾਂ ਨੇ, ਕਿਉਂਕਿ ਅਸੀਂ ਹੁਣ ਤੁਹਾਡੇ ਸਾਹਮਣੇ ਇੱਥੇ ਘੱਟੋ ਘੱਟ ਨਹੀਂ ਤਾਂ ਪੰਜਾਹ ਸ਼ੀਲਡਾਂ ਉਰੇ ਪਈਆਂ ਨੇ।
ਹੂੰ
ਇਹ ਪੰਜਾਹ ਸ਼ੀਲਡਾਂ ਮੈਂ ਤਾਂ ਵੀਰੇ ਖਰੀਦੀਆਂ ਨਹੀਂ ਹੋਣੀਆਂ, ਸਰੋਪੇ ਪਏ ਨੇ, ਉਹ ਪਏ ਨੇ, ਮਾਣ ਸਤਿਕਾਰ ਪਏ ਨੇ, ਇਹ ਅੱਧੇ ਘਰੇ ਪਏ ਨੇ, ਉੱਪਰ ਪਏ ਨੇ।
ਹੂੰ ਹੂੰ
ਇਹ ਮੈਂ ਆਪ ਤਾਂ ਕਦੀ ਖਰੀਦੇ ਨਹੀਂ ਹੋਣੇ, ਤੁਸੀਂ ਵੀ ਸਮਝਦੇ ਹੋ।
ਹੂੰ
ਕਿਸੇ ਪਿੰਡ 'ਚ ਬੁਲਾ ਕੇ ਜਾਂ ਕਿਸੇ ਸੰਸਥਾ ਵੱਲੋਂ ਬੁਲਾ ਕੇ ਸਨਮਾਨ ਕਰਨਾ, ਜੇ ਅਗਲਾ ਤੁਹਾਡੇ 'ਚ ਕੁਝ ਦੇਖਦਾ ਤਾਂ ਹੀ ਬੁਲਾਉਂਦਾ।
ਹੂੰ ਹੂੰ
ਮੰਨ ਲਓ ਤੁਹਾਡੇ ਘਰੇ ਕੋਈ ਪ੍ਰੋਗਰਾਮ ਹੈ, ਤੁਸੀਂ ਪਰਸਨਲੀ ਤਾਂ ਇਨਵਾਈਟ ਕਰ ਸਕਦੇ ਹੋ। ਜਦੋਂ ਕੋਈ ਸੋਸ਼ਲ ਵਰਕ ਹੈ ਨਾ, ਮੰਨ ਲਓ ਤੁਹਾਡੇ ਘਰੇ ਜਗਰਾਤਾ ਤੁਹਾਡੇ ਮੁਹੱਲੇ ਦੇ ਵਿੱਚ, ਫਿਰ ਤੁਹਾਡੀ ਇਕੱਲਿਆਂ ਦੀ ਨਹੀਂ ਚੱਲਣੀ, ਤੁਹਾਨੂੰ ਕਮੇਟੀ ਦੀ ਪਰਫਾਰਮੈਂਸ ਚਾਹੀਦੀ ਹੈ ਵੀ ਤਾਂ।
ਹੂੰ ਹੂੰ ਸੇਠੀ ਸਾਹਿਬ, ਕਮੈਂਟਾਂ ਦੇ ਵਿੱਚ ਇਹ ਵੀ ਬੜੇ ਆਏ ਨੇ ਕਿ ਵੀ ਇਹਨਾਂ ਨੇ ਕੋਈ ਜਥੇਬੰਦੀਆਂ ਨਾਲ ਕੰਟੈਕਟ ਕੀਤਾ, ਕੁਛ ਨਹੀਂ ਕੀਤਾ ਤੇ ਅ, ਕੋਈ ਤੁਹਾਡੇ ਨਾਲ ਖੜਿਆ ਨਹੀਂ, ਤੁਸੀਂ ਕਿਸੇ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਸ ਟਾਈਮ?
ਹੂੰ ਹਾਂ ਹਾਂ ਵੀਰੇ, ਮੈਂ ਕਿਸੇ ਜਥੇਬੰਦੀ ਨਾਲ ਜੁੜਿਆ ਨਹੀਂ ਹੋਇਆ ਹੈਗਾ।
ਹੂੰ
ਵੈਸੇ ਸਾਰਿਆਂ ਨੂੰ ਲੱਗਦਾ ਵੀ ਮੇਰੇ ਅੰਮ੍ਰਿਤ ਛਕਿਆ, ਮੇਰੇ ਅੰਮ੍ਰਿਤ ਨਹੀਂ ਛਕਿਆ ਹੋਇਆ, ਮੈਂ ਵੈਸੇ ਹੀ ਦਮਾਲਾ ਬੰਨ੍ਹਦਾ।
ਹੂੰ ਪ- ਹੂੰ
ਸੋ ਸਭ ਨੂੰ ਐਂ ਲੱਗਦਾ ਵੀ ਕੋਈ ਨਾ ਕੋਈ ਜਿਹੜੇ ਅੰਮ੍ਰਿਤ ਛਕੇ ਵਾਲੇ ਸਿੰਘ ਹੁੰਦੇ ਨੇ, ਉਹ ਕਿਸੇ ਨਾ ਕਿਸੇ ਜਥੇਬੰਦੀ ਨਾਲ ਜੁੜੇ ਹੁੰਦੇ ਨੇ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪਰ ਮੈਂ ਵੈਸੇ ਕਿਸੇ ਨਾਲ ਜੁਆਇਨ ਨਹੀਂ।
ਹੂੰ
ਮੇਰਾ ਬਾਬਾ ਰਾਜਾ ਰਾਮ ਸਿੰਘ ਜੀ ਨਾਲ ਬੜਾ ਪਿਆਰ ਹੈ।
ਹੂੰ
ਹੁਣ ਉਹ ਬੜੇ ਦੂਰ ਬੈਠੇ ਤੇ ਮੈਨੂੰ ਨਹੀਂ ਉਦੋਂ ਸੁੱਝਿਆ।
ਹੂੰ ਹੂੰ ਹੂੰ
ਜ਼ਰੂਰੀ ਨਹੀਂ ਭਾਜੀ ਵੀ ਤੁਹਾਨੂੰ ਉਸ ਟਾਈਮ ਸਭ ਕੁਝ ਕਲਿੱਕ ਕਰੇ ਦਿਮਾਗ ਦੇ ਵਿੱਚ। ਅੱਛਾ, ਬੰਦੇ ਕਹਿੰਦੇ ਪ੍ਰਸ਼ਾਸਨ ਨੂੰ ਨਹੀਂ ਦੱਸਿਆ। ਉਹਦੇ ਮੰਨਣ ਤੋਂ ਸੱਤ ਮਿੰਟ ਬਾਅਦ ਤਾਂ ਯਾਰ ਅਸੀਂ ਪੁਲਿਸ ਨੂੰ ਫੋਨ ਕਰਤਾ। ਇਸ ਤੋਂ ਫਾਸਟ ਕੀ ਹੋ ਸਕਦਾ?
ਹੂੰ ਹੂੰ ਹੂੰ
ਚਾਰ ਘੰਟੇ ਪਹਿਲਾਂ ਵੀ ਤਾਂ ਹੋ ਹੀ ਚੁੱਕੇ ਸੀ। ਦਸ ਵੱਜ ਕੇ ਵੀਹ ਮਿੰਟ ਦੀ ਵੀਡੀਓ ਆ, ਡੇਢ ਵਜੇ ਅਸੀਂ ਪਹੁੰਚਦੇ ਹਾਂ, ਪੌਣੇ ਦੋ ਵਜੇ ਅਸੀਂ ਪ੍ਰਸ਼ਾਸਨ ਦੇ ਹਵਾਲੇ ਵੀ ਕਰ ਦਿੰਦੇ ਹਾਂ।
ਹੂੰ
ਇਸ ਤੋਂ ਵੱਧ ਕੀ ਕਰੀਏ ਯਾਰ?
ਹੂੰ ਹੂੰ
ਸੱਤ ਮਿੰਟ ਤਾਂ ਐਂਬੂਲੈਂਸ ਵੀ ਨਹੀਂ ਆਉਂਦੀ ਉਰੇ, ਕਰਕੇ ਦੇਖ ਲਓ ਫੋਨ।
ਹੂੰ ਹੂੰ ਤੇ ਕਾਰਵਾਈ ਤੋਂ ਬਾਅਦ ਵੀ ਕਿਸੇ ਜਥੇਬੰਦੀ ਨੂੰ ਕਿਹਾ ਹੋਵੇ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਰਿਟਰਨ ਮੈਸੇਜ ਆਇਆ ਹੋਵੇ ਵੀ ਹਾਂ ਸੇਠੀ ਤੇਰੇ ਨਾਲ ਗਲਤ ਹੋਇਆ ਜਾਂ ਸਹੀ ਹੋਇਆ?
ਹੂੰ ਬਿਲਕੁਲ ਨਹੀਂ, ਐਦਾਂ ਨਹੀਂ, ਰਿਟਰਨ ਮੈਸੇਜ ਨਹੀਂ ਆਇਆ। ਕਾਰਵਾਈ ਤੋਂ ਬਾਅਦ ਐਸਜੀਪੀਸੀ ਨਾਲ ਅਸੀਂ ਕੰਟੈਕਟ ਕੀਤਾ ਸੀਗਾ। ਬਾਬਾ ਰਾਜਾ ਰਾਮ ਸਿੰਘ ਜੀ ਨੇ ਸਾਡੇ ਹੱਕ 'ਚ ਇੰਟਰਵਿਊ ਕੀਤੀ ਹੈ, ਵੀਡੀਓ ਪਾਈ ਹੈ, ਬਾਬਾ ਬੰਦਾ ਬਹਾਦਰ ਜਥੇਬੰਦੀ ਨੇ ਪਾਈ ਹੈ। ਇੱਦਾਂ ਨਹੀਂ ਵੀ ਕੋਈ ਨੈਗੇਟਿਵ, ਮੈਂ ਕਿਹੜਾ ਕੋਈ ਆਪਣਾ ਪਰਸਨਲ ਰੰਜਿਸ਼ ਸੀ ਵੀ ਮੈਂ ਐਡੇ ਵੱਡਾ ਸਟੈਪ ਲਿਆ ਵਾ।
ਹੂੰ
ਗੁਰੂ ਸਾਹਿਬ ਦੀ ਬੇਅਦਬੀ ਹੈ, ਕੱਲ੍ਹ ਨੂੰ ਰੱਬ ਨਾ ਕਰੇ ਗੀਤਾ ਕੁਰਾਨ ਜੋ ਵੀ ਪੰਨੇ, ਮੈਂ ਫਿਰ ਵੀ ਇੱਦਾਂ ਹੀ ਕਰਾਂ।
ਹੂੰ
ਗੱਲ ਪਤਾ ਕੀ ਹੈ, ਧਰਮ 'ਚ ਖੜਨ ਦੀ ਗੱਲ ਹੈ। ਜੇ ਆਪਾਂ ਨਹੀਂ ਖੜਾਂਗੇ ਹੋਰ ਕੌਣ ਖੜੂਗਾ?
ਹੂੰ ਹੂੰ
ਪ੍ਰਸ਼ਾਸਨ ਨੂੰ ਥੋੜ੍ਹਾ ਚਾਹੀਦਾ ਵੀ ਇਹਨਾਂ ਲਈ ਸਟ੍ਰਿਕਟ ਹੋਣ, ਵੀ ਕੱਲ੍ਹ ਨੂੰ ਕਿਸੇ ਦੀ ਹਿੰਮਤ ਨਾ ਪਵੇ।
ਹੂੰ ਹੂੰ
ਅੱਜ ਸਵੇਰੇ ਕਿਸੇ ਨੇ ਇੱਥੇ ਪੋਸਟਰ ਪਾੜਿਆ ਸਿਰਫ ਆਪਣੀਆਂ ਫਲੈਕਸਾਂ ਪਿੱਛੇ।
ਹੂੰ
ਹੁਣ ਮੈਨੂੰ ਸਵੇਰ ਦੇ ਬੰਦੇ ਫੋਨ ਕਰਦੇ ਆ, ਮੇਰੇ ਤੋਂ ਪਹਿਲਾਂ ਸਿਸਟਮ ਚੱਲ ਰਿਹਾ, ਉਹਨੇ ਪੋਸਟਰ ਪਾੜਿਆ, ਉਹਨੂੰ ਥਾਣੇ ਅਸੀਂ ਫੜਾਤਾ ਚੁੱਪ ਕਰਕੇ।
ਹੂੰ
ਵੀਡੀਓ ਮੇਰੇ ਫੋਨ 'ਚ ਪਈ ਆ, ਮੈਂ ਦੇ ਦਿੰਦਾ, ਮਿੰਟ ਕਦਾ ਤਾਂ ਕਰਦੀ ਵਾਇਰਲ ਹੋ ਜੂਗੀ।
ਹੂੰ ਵੀ ਚੰਗੇ ਕੰਮ ਹਨੀ ਸੇਠੀ ਚੰਗੇ ਕੰਮ ਕਰਨ ਗਿਆ, ਉੱਥੇ ਬੇਅਦਬੀ ਰੋਕਣ ਗਿਆ ਤਾਂ ਉਹਦੇ ਤੇ ਪਰਚਾ ਕਰ ਦਿੱਤਾ ਗਿਆ। ਕੀ ਹੁਣ ਅ, ਇਹੋ ਜਿਹੇ ਅ, ਕੰਮ ਕਰੋਗੇ ਫਿਰ ਹੁਣ ਤੁਸੀਂ ਅੱਗੇ ਵੀ?
ਜਦੋਂ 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 ਹਨੀ ਸੇਠੀ ਨਸ਼ੇ ਕਰਦਾ ਸੀ ਨਾ, ਚਿੱਟਾ ਪੀ ਕੇ ਆਉਂਦਾ ਸੀ ਨਾ ਘਰੇ, ਤੇ ਜਦੋਂ ਦੋ ਦੋ ਸੌ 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 ਰੁਪਈਆ ਮੰਗਦਾ ਹੁੰਦਾ ਸੀ ਸਾਰਿਆਂ ਤੋਂ, ਤੇ ਆਹ ਦੁਕਾਨਾਂ ਖਾਲੀ ਸੀਗੀਆਂ, ਉਦੋਂ ਮੈਨੂੰ ਮੋਹਤਵਾਰ ਮੈਂ ਕਹਿੰਦਾ ਕਹਿੰਦਾ ਤੂੰ ਸੁਧਰ, ਚੰਗੇ ਪਰਿਵਾਰ ਚੋਂ ਬੇਟਾ, ਆਪਾਂ ਵਧੀਆ ਕੰਮ ਕਰਨੇ ਆ, ਆਪਾਂ ਸੇਵਾ ਕਰਨੇ ਆ, ਆਪਾਂ ਆਹ ਕੁਛ ਕਰਨੇ ਆ ਹਨਾ।
ਹੂੰ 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 ਹੂੰ
ਤੇ ਉਦੋਂ ਐਦਾਂ ਕਰਦੇ ਹੁੰਦੇ ਸੀ। ਅੱਜ ਮੈਂ ਮੁੰਡੇ, ਹੁਣ ਤੁਸੀਂ ਦੱਸੋ, ਮੰਨ ਲਓ ਤੁਸੀਂ ਨਸ਼ੇ ਕਰਦੇ ਹੋ, ਮੰਨ ਲਓ ਹਨਾ, ਤੁਸੀਂ ਚਿੱਟਾ ਪੀਂਦੇ ਹੋ, ਮੈਂ ਤੁਹਾਨੂੰ ਦਵਾਈ ਦਵਾਉਣੀ ਚਾਹੁੰਦਾ, ਮੈਨੂੰ ਪਤਾ ਦਵਾਈ ਕਿੰਨੇ ਦੀ ਆਉਂਦੀ, ਕਿੱਥੋਂ ਆਉਂਦੀ ਹੈ, ਠੀਕ ਹੈ, ਮੈਂ ਸੇਵਾ ਕਰਨੀ ਚਾਹੁੰਦਾ।
ਉਦੋਂ ਕੋਈ ਪਰਚਾ ਨਹੀਂ ਪਿਆ, ਉਹਦੇ ਕੋਈ ਇੱਦਾਂ ਦੀ ਕਾਰਵਾਈ ਨਹੀਂ ਹੋਈ। ਹੂੰ ਹੂੰ ਹੂੰ
ਜੇ ਯਾਰ ਮੈਂ ਤੇਰੀ ਵੀਡੀਓ ਬਣਾ ਕੇ ਵਾਇਰਲ ਕਰਤੀ, ਤੈਨੂੰ ਛੇ ਸੱਤ ਹਜ਼ਾਰ ਰੁਪਏ ਦਵਾਈ ਦੇ ਕੇ ਕੱਲ੍ਹ ਨੂੰ ਤੇਰਾ ਵਿਆਹ ਹੋ ਜੂ।
ਹੂੰ ਹੂੰ ਨਹੀਂ।
ਹੁਣ ਇੱਦਾਂ ਦੀਆਂ ਕਾਰਵਾਈਆਂ ਥੋੜ੍ਹੀ ਮੈਂ ਵੀਡੀਓ ਪਾਊਂਗਾ।
ਹੂੰ
ਹੁਣ ਕਿਸੇ ਦਾ ਰਾਸ਼ਨ ਹੈਗਾ, ਜੇ ਤਾਂ ਅਸੀਂ ਕਿਸੇ ਦਾ ਫੇਸ ਬਲਰ ਕਰਕੇ ਪਾ ਦਿੰਦੇ ਹਾਂ, ਠੀਕ ਹੈ।
ਹੂੰ
ਹੁਣ ਤੁਸੀਂ ਅਸੀਂ ਘੱਟੋ ਘੱਟ ਨਹੀਂ ਤਾਂ ਤੁਸੀਂ ਇਹ ਪੁਲਿਸ ਮੁਲਾਜ਼ਮ ਹੀ ਗਵਾਹ ਨੇ, ਉਹ ਪਚਾਨਵੇਂ ਨੜਿਨਵੇਂ ਪਰਸੈਂਟ ਮੇਰੇ ਨਾਲ ਨੇ ਵੀ ਜੋ ਕੀਤਾ ਠੀਕ ਹੈ, ਚਲੋ ਇੱਕ ਬਣ ਜਾਂਦਾ ਸਿਸਟਮ ਹੋ ਗਿਆ ਤੇਰੇ ਤੇ, ਕੋਈ ਨਹੀਂ ਨਿਕਲ ਜਾਏਗਾ, ਕੋਈ ਵੱਡਾ ਗੱਲ ਨਹੀਂ ਹੈ ਨਾ।
ਹੂੰ ਹੂੰ ਹੂੰ
ਤੇ ਪਰ ਆਪਾਂ ਨੂੰ ਜਿਹੜਾ ਉਹ ਦੋਸ਼ੀ ਜਿਹਾ ਲਿਖਿਆ ਉਹ ਸਾਲਾ ਫੀਲ ਜਿਹਾ ਹੁੰਦਾ ਵੀ ਹਨਾ ਵੀ ਬੰਦਾ ਇੱਕ ਆਪਣੇ ਆਪ ਨੂੰ ਹਰੇਕ ਦੇ ਸਮਾਜ ਸੇਵੀ ਕਹੇ ਤੇ ਉਹਦੇ ਦੋਸ਼ੀ ਲਿਖਣਾ, ਲਿਖਿਆ ਹੀ ਜਾਣਾ ਸੀ।
ਹੂੰ ਹੂੰ ਵੀ ਦੋਸ਼ੀ ਤੋਂ ਮਾਫੀ ਮੰਗਣਾ ਵੀ ਇੱਕ।
ਹਾਂ, ਦੋਸ਼ੀ ਤੋਂ ਮਾਫੀ ਮੰਗਣਾ। ਦੇਖੋ ਇੱਕ ਗੱਲ ਹੋਰ ਹੋਈ ਸੀਗੀ ਮੇਰੀ ਪ੍ਰਸ਼ਾਸਨ ਨਾਲ ਵੀ, ਉਹ ਕਹਿੰਦੇ ਸੀ ਵੀ ਤੂੰ ਉਹਨਾਂ ਦੀ ਮੰਮੀ ਤੋਂ ਤੇ ਭੈਣ ਤੋਂ ਮਾਫੀ ਮੰਗ ਲੈ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਸ਼ਾਇਦ ਇਹ ਗੱਲ ਅਠਾਰਾਂ ਉੱਨੀ ਤਰੀਕ ਨੂੰ ਕਹੀ ਹੋਣੀ ਹੈ।
ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਸਰ ਇਹ ਤਾਂ ਮੈਂ ਚੀਜ਼ ਬਾਰਾਂ ਤੇਰਾਂ ਤਰੀਕ ਨੂੰ ਕਰ ਚੁੱਕਿਆ ਇੱਕ ਇੰਟਰਵਿਊ 'ਚ।
ਹੂੰ
ਹੀਟ ਆਫ the moment ਅਸੀਂ ਗਾਲਾਂ ਕੱਢੀਆਂ, ਦਿਮਾਗ ਟੈਂਪਰ 'ਚ ਸੀਗਾ।
ਹੂੰ
ਬਾਅਦ 'ਚ ਅਸੀਂ ਇਹ ਗੱਲ ਸੋਚਦੇ ਹਾਂ ਵੀ ਉਹਦੀ ਮੰਮੀ ਨੂੰ ਥੋੜ੍ਹੀ ਪਤਾ ਯਾਰ ਉਹਨੇ ਬੇਅਦਬੀ ਕੀਤੀ ਹੈ, ਉਹਦੀ ਮਾਂ ਨੂੰ ਥੋੜ੍ਹੀ ਪਤਾ, ਉਹਦੀ ਭੈਣ ਨੂੰ ਥੋੜ੍ਹੀ ਪਤਾ।
ਹੂੰ ਵੀ ਉਹਦੀ ਗਲਤੀ ਨਹੀਂ ਸੀ। ਹੂੰ
ਮੈਂ ਇੱਕ ਇੰਟਰਵਿਊ 'ਚ ਮਾਫੀ ਪਹਿਲਾਂ ਹੀ ਮੰਗ ਚੁੱਕਿਆ ਸੀ।
ਹੂੰ
ਤੇ ਹੁਣ ਜੇ ਵੀਰੇ ਕੋਈ ਕਵੇ ਵੀ ਦੋਸ਼ੀ ਤੋਂ ਮੰਗ ਲੈ, ਫਿਰ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਹੂੰ
ਸਰ ਨੂੰ ਚਾਹੀਦਾ ਵੀ ਇਹ ਚੀਜ਼ ਨੂੰ ਸੰਜੀਦਾ ਨਾਲ ਲੈਣ, ਵੀ ਇੱਦਾਂ ਨਾ ਵੀ ਇੰਨੇ ਕੁ ਬੰਦੇ ਇਕੱਠੇ ਹੋ ਕੇ ਆ ਕੇ ਹੈ ਨਾ, ਮੈਂ ਇਕੱਠ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ ਹੂੰ
ਤੁਸੀਂ ਵੀ ਸਮਝਦਾਰ ਹੋ, ਮੇਰੇ ਤੁਹਾਡੇ ਵਰਗੇ ਵੱਡੇ ਪੱਤਰਕਾਰਾਂ ਨਾਲ ਪਿਆਰ ਸਿਸਟਮ ਹੈ, ਸਭ ਸਭ ਜਾਣਦੇ ਨੇ।
ਹੂੰ
ਜੇ ਮੈਂ ਇੱਕ ਇਕੱਠ ਕਰਦਾ ਤਾਂ ਮੈਨੂੰ ਦੋ ਹਜ਼ਾਰ ਬੰਦਾ ਮੈਂ ਈਜ਼ੀਲੀ ਕਰ ਸਕਦਾ, ਮੈਂ ਕਿਉਂ ਕਰਾਂ?
ਹੂੰ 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 ਸੇਠੀ ਸਾਹਿਬ, ਕੋਈ ਮਨਸ਼ਾ ਉਹਦੀ ਜਿਹੜੇ ਜਿਹਨੇ ਬੇਅਦਬੀ ਕੀਤੀ, ਉਹਦਾ ਕੋਈ ਮਨਸ਼ਾ ਕੋਈ ਮਨਸ਼ਾ ਸੀ ਉਹਦੀ ਬੇਅਦਬੀ ਕਰਨ ਦੀ ਜਾਂ ਮੈਂਟਲੀ ਕੁਛ ਇੱਦਾਂ ਦਾ?
ਸਭਾ ਦੇ ਦਿਨ ਚੱਲਦੇ ਨੇ, ਕੋਈ ਬੰਦਾ ਆਪਣਾ ਕੰਮ ਬੰਦ ਕਰਦਾ ਹੁੰਦਾ? ਕੋਈ ਬੰਦਾ ਆਪਣਾ ਕੰਮ ਬੰਦ ਕਰਦਾ ਹੁੰਦਾ? ਹੂੰ ਉਹਨੂੰ ਪੁੱਛਿਆ ਨਾ ਜਦੋਂ ਉਹਨੂੰ ਪੁੱਛਿਆ, ਤੁਸੀਂ ਲਾਈਵ ਵੀਡੀਓ ਦੇਖੀ ਹੋਣੀ ਆ, ਵੀ ਯਾਰ ਤੂੰ ਆ ਕਦੇ ਲਈ ਕੀਤਾ, ਤੈਨੂੰ ਕੀ ਲੋੜ ਸੀ?
ਕਿਉਂਕਿ ਇੱਦਾਂ ਦਾ ਕੁਛ ਨਹੀਂ ਹੈ। ਹਾਂ। ਹੂੰ ਹੂੰ
ਉਹ ਕਹਿ ਰਿਹਾ ਮੈਂ ਦਸ ਸਾਲ ਤੋਂ ਪਾਠ ਕਰ ਰਿਹਾ, ਮੈਨੂੰ ਕੁਝ ਮਿਲਿਆ ਨਹੀਂ।
ਮਿਲਿਆ ਨਹੀਂ।
ਤੁਹਾਡੇ ਮੂੰਹ ਤੇ ਮੰਨ ਰਿਹਾ ਉਹ।
ਹੂੰ
ਔਰ ਉਹਨੂੰ ਇੰਨੀ ਕੁ ਵਾਰੀ ਥਾਣੇ ਵੀ ਪੁੱਛਿਆ ਗਿਆ, ਜਿਹੜੇ ਬੰਦੇ ਜਿਨ੍ਹਾਂ ਨੇ ਕਹੇ ਤੇ ਪਰਚਾ ਹੋਇਆ, ਤੂੰ ਕੀਤੀ ਹੈ, ਉਹ ਮੰਨ ਰਿਹਾ।
ਹੂੰ ਹੂੰ
ਉਹ ਥਾਣੇ 'ਚ ਵੀ ਮੰਨ, ਥਾਣੇ 'ਚ ਤਾਂ ਕੈਮਰੇ ਨੇ ਹੁਣ, ਥਾਣੇ 'ਚ ਤਾਂ ਕੋਈ ਐ ਨਹੀਂ ਵੀ ਕੋਈ ਗੁੰਡਾ ਰਾਜ ਹੈ, ਵਧੀਆ ਆਪਣਾ ਫਰੀਡਮ ਹੈ, ਸਿਸਟਮ ਹੈ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ ਹੂੰ
ਵੀ ਕਹਿਣ ਦਾ ਭਾਵ ਵੀ ਥਾਣੇ 'ਚ ਕੈਮਰੇ ਲੱਗੇ, ਥਾਣੇ 'ਚ ਆਰਾਮ ਨਾਲ ਮੰਨ ਰਿਹਾ ਵੀ ਹਾਂ ਯਾਰ ਮੇਰੇ ਤੋਂ ਹੋ ਗਈ,
ਹੂੰ ਫਿਰ ਵੀ ਡਿਲੇ।
ਹਾਂ ਵੀ ਮੇਰੇ ਤੋਂ ਹੋ ਗਈ ਬੇਅਦਬੀ, ਉਹ ਐਂ ਕਹਿ ਰਿਹਾ ਸੀਗਾ।
ਹੂੰ ਤੇ ਹੁਣ ਅੱਗੇ ਇਹੀ ਸਮਾਜ ਸੇਵਾ ਤੁਹਾਡੀ ਆਪਣੇ ਗੁਰੂਆਂ ਪ੍ਰਤੀ ਆ ਰਹੇਗੀ?
ਹਾਂ ਹਾਂ
ਕਿਉਂਕਿ ਹੁਣ ਅੰਜਾਮ ਤੁਸੀਂ ਦੇਖ ਲਿਆ ਹੈ ਕਿ ਅ, ਸੇਵਾ ਕਰਨ ਤੋਂ ਬਾਅਦ ਕੀ ਹੁੰਦਾ ਹੈ।
ਕੁਛ ਨਹੀਂ ਹੁੰਦਾ, ਕੁਛ ਕੁਛ ਨਹੀਂ ਹੁੰਦਾ, ਅੰਜਾਮ ਅੰਜੂਮ ਨਹੀਂ, ਕੁਛ ਨਹੀਂ। ਇੱਕ ਵੱਡਾ ਸਿਸਟਮ, ਇੱਕ ਤਰੀਕ ਨੂੰ ਅਸੀਂ ਇੱਕ ਵੀਡੀਓ ਪਾਵਾਂਗੇ, ਵੱਡੀ ਇੱਕ ਵੱਡੀ ਕਾਲ ਦੇਵਾਂਗੇ ਇੱਕ ਤਰੀਕ ਨੂੰ, ਵੀ ਜਿਹੜੇ ਸਾਰੇ ਕਹਿ ਰਹੇ ਨੇ ਵੀ ਸਮਾਜ ਸੇਵਾ ਬੰਦ ਹੋ ਜੂ, ਇੱਦਾਂ ਕਰ ਦੇਗਾ, ਛੱਡ ਪਰਾਂ, ਹੁਣ ਕੀ ਮਿਲ ਗਿਆ, ਹੁਣ ਤੂੰ ਡਿਪਰੈਸ਼ਨ 'ਚ ਹੈ, ਕਰਦੇ ਇੱਦਾਂ।
ਹੂੰ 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 ਹੂੰ
ਇੱਕ ਤਰੀਕ ਨੂੰ ਇੱਕ ਵੀਡੀਓ ਪਾ ਕੇ ਸਭ ਕੁਝ ਕਲੀਅਰ ਕਰ ਦਾਂਗੇ। ਇੱਕ ਤਰੀਕ ਨੂੰ ਪਾਵਾਂਗੇ ਇੱਕ ਵੀਡੀਓ ਆਪਣੇ ਪੇਜ ਤੋਂ।
ਹੂੰ ਸੇਠੀ ਸਾਹਿਬ, ਕੀ ਸੰਦੇਸ਼ ਦੇਣਾ ਚਾਹੋਗੇ ਅ, ਸਾਡੇ ਦਰਸ਼ਕਾਂ ਨੂੰ ਆਪਣੇ ਪ੍ਰਤੀ ਤੇ ਆਪਣੇ ਅ, ਗੁਰੂਆਂ ਪ੍ਰਤੀ ਕਿ ਬੇਅਦਬੀ ਹੋ ਰਹੀ ਹੈ, ਰੋਕਿਆ ਜਾਵੇ? ਤੇ ਅਸੀਂ ਤਾਂ ਕਹਿੰਦੇ ਆ ਵੀ ਇੰਟਰਵਿਊਆਂ ਚੱਲੀਆਂ, ਵਾਧਾ ਕਰਨ ਦੀ ਕੋਸ਼ਿਸ਼ ਕਰਦੇ ਆ ਬੇਅਦਬੀਆਂ ਦੇ ਵਿੱਚ, ਪਰ ਵਾਧਾ ਹੋਣ ਦੀ ਬਜਾਏ ਜਿਹੜਾ ਬੇਅਦਬੀ ਰੋਕਦਾ ਹੈ, ਉਹ ਉਹਦੇ ਤੇ ਪਰਚਾ।
ਜੀ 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 ਹਾਂ, ਹੁਣ ਉਹ ਇੱਕ ਮੁੰਡਾ ਲੁਧਿਆਣੇ ਦਾ, ਮੈਂ ਸ਼ਾਇਦ ਉਹਦਾ ਨਾਂ ਨਹੀਂ ਜਾਣਦਾ, ਮੈਨੂੰ ਲੱਗਦਾ ਰਾਤ ਵੀ ਉਹਦੇ ਮੈਸੇਜ ਆਏ ਸੀਗੇ ਹਨਾ।
ਕੀ ਸੰਦੇਸ਼ ਦੇਣਾ ਚਾਹੋਗੇ? ਹੂੰ
ਇੱਕ ਕੋਈ ਸਿੰਗਰ ਆ ਗੁਰਨਾਮ ਭੁੱਲ, ਗੁਰਨਾਮ ਇੱਦਾਂ ਕੁਛ ਚੱਲ ਰਿਹਾ ਨਾ, ਗੁਰਮਨ ਮਾਨ ਹਨਾ, ਸਰਦਾਰ ਚਲੋ ਭਰਾ ਆਪਣਾ ਗੁਰਮਨ ਮਾਨ ਹਨਾ, ਮੈਂ ਨਾਮ ਤੁਹਾਡੇ ਤੋਂ ਮਾਨ ਸੁਣਿਆ, ਗੁਰਮਨ ਤੱਕ ਮੈਨੂੰ ਪਤਾ ਸੀ, ਮੈਸੇਜ ਪਏ ਨੇ।
ਗੁਰਨਾਮ ਮਾਨ, ਗੁਰਮਨ ਮਾਨ। ਹੂੰ
ਇੱਕ ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਵਿਰੋਧ ਕਰ ਰਿਹਾ, ਜਿਹਨੇ ਉਦਣ ਸ਼ਾਇਦ ਤੁਸੀਂ ਇੰਟਰਵਿਊ ਲਈ ਉਹਦੀ, ਮੈਨੂੰ ਉਹਦੇ 'ਚ ਕੁਝ ਗਲਤ ਨਹੀਂ ਲੱਗ ਰਿਹਾ ਯਾਰ, ਕੋਈ ਹਾਈਪ ਨਹੀਂ। ਫੇਮਸ ਨੂੰ ਕੀ ਹੋ ਜਾਂਦਾ, ਕੀ ਹੋ ਜੂ ਫੇਮਸ ਹੋ ਕੇ ਕੀ ਹੋ ਜਾਣਾ, ਕੁਝ ਹੋਣਾ, ਕੋਈ ਪੈਨਸ਼ਨ ਲੱਗ ਜਾਂਦੀ ਹੈ ਨਹੀਂ ਨਾ। ਉਹ ਬੰਦਾ ਸਹੀ ਕਹਿ ਰਿਹਾ ਵੀ ਯਾਰ ਜੇ ਮੈਂ ਸ਼ਨੀ ਭਗਵਾਨ ਦੀ ਪੂਜਾ ਕਰਦਾ, ਮੰਨ ਲਓ ਮੇਰੀ ਸ਼ਨੀ ਭਗਵਾਨ ਚ ਆਸਥਾ ਹੈ, ਤੇ ਉਹਨੂੰ ਕੋਈ ਐਵੇਂ ਕਹੇ ਵੀ ਸ਼ਨੀ ਮੈਂ ਡੱਬ 'ਚ ਰੱਖਾਂ, ਜੇਬ 'ਚ ਪਾਵਾਂ, ਉਹਨੂੰ ਗਲਤ ਲੱਗਿਆ ਤਾਂ ਤੂੰ ਮਾਫੀ ਫੀਲ ਕਰ ਲੈ। ਸਮਝੋ ਗੱਲ ਨੂੰ, ਮੇਰੀ ਮੇਰੀ ਆਸਥਾ ਜੁੜੀ ਹੋਈ ਹੈ ਭਗਵਾਨ ਸ਼ਿਵ ਜੀ ਨਾਲ, ਠੀਕ ਹੈ। ਜੇ ਕੋਈ ਸ਼ਿਵ ਜੀ ਬਾਰੇ ਬੋਲੇ ਜਾਂ ਮਤਲਬ ਉਹਨਾਂ ਦੇ ਕੋਈ ਨਾਲ ਜਿਹੜੀਆਂ ਵਰਤੀ ਜਾਂਦੀਆਂ ਹੋਈਆਂ ਚੀਜ਼ਾਂ ਬਾਰੇ ਬੋਲੇ ਹਨਾ, ਤੇ ਜੇ ਮੈਂ ਨਹੀਂ ਬੋਲੂੰਗਾ ਹੋਰ ਕੌਣ ਬੋਲੇ? ਉਹ ਮੁੰਡਾ ਸਹੀ ਬੋਲ ਰਿਹਾ, ਮੈਂ ਉਹਦੇ ਹੱਕ 'ਚ ਬਿਆਨ ਦੇ ਰਿਹਾ। ਸ਼ਨੀ ਦੇਖੋ ਤੁਸੀਂ ਗਾਣਾ ਲਿਖਣਾ, ਚਲੋ ਲਿਖਿਆ ਗਿਆ ਤੁਹਾਡੇ ਤੋਂ ਹਨਾ, ਇੱਕ ਸੌਰੀ ਫੀਲ ਕਰ ਸਕਦਾ ਨਾ, ਇੱਕ ਸਮਾਜ ਆ, ਹਿੰਦੂ ਧਰਮ ਕਿੱਡਾ ਵੱਡਾ ਹਨਾ, ਆਪਣੇ ਭਰਾ ਨੇ ਜੁੜੇ ਹੋਏ, ਫਿਰ ਤਾਂ ਤੋੜਨ ਦੀਆਂ ਗੱਲਾਂ ਨੇ ਇੱਕ ਇੱਕ ਅੱਖਰ ਵਿੱਚ ਹੀ। ਹੁਣ ਤਾਂ ਗਾਣਾ ਵਾਇਰਲ ਹੋਣਾ ਸੀ, ਹੋ ਗਿਆ, ਸਭ ਕੁਝ ਹੋ ਗਿਆ। ਤੂੰ ਐਂ ਕਹਿ ਸਕਦਾ ਨਾ ਵੀ ਅੱਗੇ ਤੋਂ ਮੇਰਾ ਭਰਾ ਵੀ ਆਪਾਂ ਦੇਖ ਕੇ ਚੱਲਾਂਗੇ ਵੀ ਸ਼ਨੀ ਮਹਾਰਾਜ ਦਾ ਨਾਮ ਨਹੀਂ ਲਿਖਾਂਗੇ। ਕਿੰਨੇ ਬੰਦੇ ਮੰਨਦੇ ਆ, ਮੈਂ ਤਾਂ ਹੈਰਾਨ ਆ। ਇਸ ਤੋਂ ਬਾਅਦ ਵੱਧ ਪਤਾ ਲੱਗਿਆ ਮੈਨੂੰ ਵੀ ਸ਼ਨੀ ਦੇਵ ਜੀ ਬਾਰੇ ਇਤਿਹਾਸ ਪੜ੍ਹਿਆ, ਮਤਲਬ ਇਤਿਹਾਸ ਨਹੀਂ ਵੀਡੀਓਜ਼ ਦੇਖੀਆਂ ਨੇ ਹਨਾ, ਵੀ ਇੰਨੇ ਬੰਦਿਆਂ ਦੀ ਮਹਾਨਤਾ ਨੇ। ਤੇ ਫਿਰ ਯਾਰ ਇੰਨੇ ਬੰਦਿਆਂ ਦੀ ਮਹਾਨਤਾ ਨੂੰ ਤੁਸੀਂ ਕਿਉਂ ਕਹਿੰਦੇ ਵੀ ਮੈਂ ਡੱਬ 'ਚ ਰੱਖ ਲੂ ਵੀਰੇ? ਕੋਈ ਨਹੀਂ ਹੋ ਸਕਦਾ, ਗਲਤ ਗੱਲਾਂ ਨੇ। ਜੇ ਹੋ ਗਈ ਮਾਫੀ ਮੰਗ ਲਓ।
ਹੂੰ ਇੰਨਾ ਵੱਡਾ ਮਾਮਲਾ ਜਿਹੜਾ ਪੰਜਾਬ ਦੇ ਵਿੱਚ ਇਸ ਦਾ ਉੱਠਿਆ ਹੋਇਆ, ਪਰ ਇੱਕ ਵੀ ਜਿਹੜਾ ਉਸ ਦੇ ਵੱਲੋਂ ਰਿਪਲਾਈ ਨਹੀਂ ਆਇਆ ਹੁਣ ਤੱਕ ਕਿ ਮੈਂ ਸੌਰੀ ਫੀਲ ਕਰਦਾ, ਗਲਤੀ ਨਹੀਂ ਮੰਨੀ ਹੈਗੀ ਹਾਲੇ ਤੱਕ।
ਬਹੁਤ ਮਾੜੀ ਗੱਲ ਆ ਉਹਦੇ ਵਾਸਤੇ ਵੀ ਜੇ ਉਹਨੇ ਸੌਰੀ ਨਹੀਂ ਫੀਲ ਕੀਤੀ ਜਾਂ ਉਹਨੂੰ ਕੋਈ ਰਿਗਰੈਟ ਨਹੀਂ ਹੈਗਾ। ਯਾਰ ਤੁਹਾਨੂੰ ਮੇਰੇ ਤੋਂ ਕੋਈ ਆਬਜੈਕਸ਼ਨ ਹੈ, ਮੈਂ ਇੱਕ ਤਰੀਕ ਨੂੰ ਇੱਕ ਵੀਡੀਓ ਪਾਉਣੀ ਆ, ਤੁਸੀਂ ਆਪੇ ਦੇਖ ਲਿਓ ਵੀ ਸਾਰਾ ਕੁਝ ਬਹੁਤ ਕੁਝ ਕਲੀਅਰ ਹੋ ਜਾਣਾ ਉਹ ਚੀਜ਼ਾਂ 'ਚ ਹਨਾ, ਵੀ ਆਪਣੇ ਤੇ ਇੰਨੀ ਟੈਨਸ਼ਨ ਜੀ ਬਰਦਾਸ਼ਤ ਨਹੀਂ ਹੁੰਦੀ ਹੈਗੀ। ਦੇਖੋ ਮੇਰੇ ਕਰਕੇ ਮੇਰਾ ਛੋਟਾ ਬੱਚਾ ਮੈਂਟਲੀ ਡਿਪਰੈਸ਼ਨ 'ਚ ਜਾਵੇ, ਮੇਰੇ ਘਰ ਦੇ ਹਨਾ, ਜੋ ਮੇਰਾ ਵਪਾਰ ਦਾ ਹਨਾ, ਬਹੁਤ ਭੈਣ ਭਰਾ ਸਪੋਰਟ ਕਰਦੇ ਨੇ, ਪਰ ਆਪਾਂ ਇੱਕ ਹੋਰ ਚੀਜ਼ ਕਰਕੇ ਵੀ ਅੱਗੇ ਆ ਸਕਦੇ ਹਾਂ। ਅੱਗੇ ਤਾਂ ਜੋ ਆਣਾ ਸੀ ਆ ਗਏ, ਤਿੰਨ ਚਾਰ ਸਾਲ ਤੋਂ ਸਭ ਜਾਣਦੇ ਨੇ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਇਹ ਹਨੀ ਆ ਜਾਂ ਸੇਠੀ ਹੈ ਨਾ। ਸੋ ਜਿਹੜਾ ਨੇ ਮਾੜਾ ਸਮਝਣਾ ਵੀਰੇ ਉਹ ਸਮਝਦੇ, ਆਪਾਂ ਨੂੰ ਕੋਈ ਚੱਕਰ ਨਹੀਂ। ਹੁਣ ਅਸੀਂ ਆਪਣੇ ਮਨ ਦੇ ਹਿਸਾਬ ਨਾਲ ਅੱਜ ਸਾਨੂੰ ਲੱਗਿਆ ਵੀ ਅਸੀਂ ਸ਼ੂਜ਼ ਦਾ ਕੰਮ ਕਰਦੇ ਹਾਂ, ਸਾਨੂੰ ਸ਼ੂਜ਼ ਡਿਸਟ੍ਰੀਬਿਊਟ ਕਰਨੇ ਚਾਹੀਦੇ ਹਨਾ। ਸਾਨੂੰ ਲੱਗਿਆ ਵੀ ਗੁਰੂ ਸਾਹਿਬ ਨੇ ਲੰਗਰ ਪ੍ਰਥਾ ਚਲਾਈ ਹੈ, ਸਾਨੂੰ ਕਰਨਾ ਚਾਹੀਦਾ। ਇੱਥੇ ਮਹਾਂਦੇਵ ਮੰਦਿਰ ਹੈ ਹਨਾ ਸ਼ਿਵ ਜੀ ਦਾ, ਅਸੀਂ ਉੱਥੇ ਜਾਂਦੇ ਹਾਂ। ਅਸੀਂ ਹਰੇਕ ਸਾਲ ਸ਼ਿਵਰਾਤਰੀ ਤੇ ਭੈਣਾਂ ਭਰਾਵਾਂ ਵਾਂਗੂ ਇਕੱਠੇ ਹੋ ਕੇ ਕਰਦੇ ਹਾਂ। ਕੱਲ ਇੱਕ ਪੱਤਰਕਾਰ ਸਾਹਿਬ ਪੁੱਛਦੇ ਪਏ ਸੀ ਮੈਨੂੰ ਵੀ ਯਾਰ ਤੂੰ ਉਹਦੇ ਬਾਰੇ ਕਿਉਂ ਨਹੀਂ ਬੋਲਿਆ? ਮੈਂ ਕਿਹਾ ਐਦਾਂ ਨਾ ਕਹੋ, ਬੋਲੂੰਗਾ ਤਾਂ ਮੈਂ ਦਿਲੋਂ, ਅੱਜ ਮੈਂ ਦਿਲੋਂ ਬੋਲਿਆ ਨਾ, ਤੁਸੀਂ ਕਿਉਂ ਕਹੋ ਵੀ ਉੱਤੇ ਬੋਲ, ਫਿਰ ਤਾਂ ਤੁਹਾਡਾ ਇੱਕ ਉਹ ਹੋ ਗਿਆ ਵੀ ਤੂੰ ਬੋਲ ਹਨਾ। ਮੈਂ ਤੁਹਾਨੂੰ ਆਪ ਪੁੱਛਿਆ ਨਾ ਬਾਈ ਜੀ ਤੁਸੀਂ ਕਰੀ ਸੀ ਇੰਟਰਵਿਊ, ਅੱਜ ਹੀ ਪੁੱਛਿਆ ਨਾ, ਆਪਾਂ ਪਹਿਲੀ ਵਾਰ ਮਿਲਿਆ, ਚੈਨਲ ਬਹੁਤ ਵਾਰ ਮਿਲਿਆ, ਆਪਾਂ ਭਰਾ ਪਹਿਲੀ ਵਾਰ ਮਿਲਿਆ ਨਾ। ਤੇ ਵਧੀਆ ਯਾਰ ਉਹ ਮੁੰਡੇ 'ਚ ਜਜ਼ਬਾ, ਉਹ ਕੁਝ ਗਲਤ ਥੋੜੀ ਕਰ ਰਿਹਾ, ਉਹਦੀ ਆਸਥਾ ਯਾਰ ਸ਼ਨੀ ਭਗਵਾਨ 'ਚ। ਹੁਣ ਕਈਆਂ ਨੂੰ ਕਰ ਰਿਹਾ ਵੀ ਵਾਇਰਲ ਹੋਊ, ਐਦਾਂ ਨਹੀਂ ਕੋਈ ਹੋ ਜੂ ਫਿਰ ਵਾਇਰਲ, ਖੜਨ ਦਾ ਵੀ ਤਾਂ ਦਮ ਚਾਹੀਦਾ, ਗਾਲਾਂ ਵੀ ਤਾਂ ਕੱਢਦੇ ਹੋਣਗੇ ਉਹਨੂੰ ਜਿਹੜੇ ਗੁਰਮਨ ਮਾਨ ਦੇ ਸਪੋਰਟਰ ਹੋਣਗੇ, ਉਹ ਵੀ ਸਾਡਾ ਭਰਾ ਹੈ। ਪਰ ਉਹ ਐਡੀ ਗੱਲ ਨਹੀਂ ਵੀ ਇੰਨੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਰਫ ਇੱਕ ਯਾਰ ਸੌਰੀ ਬਾਈ, ਕਿੱਡੀ ਕੁ ਗੱਲ ਹੈ, ਮੈਂ ਮੰਗ ਲੈਣਾ ਸੌਰੀ।
ਸਿਰਫ ਫੇਮ ਲੈਣ ਵਾਸਤੇ ਕਿਸੇ ਦੇਵੀ ਦੇਵਤਾ ਦਾ ਨਾਮ ਲੈਣਾ ਵੱਡੀ ਗੱਲ ਹੈ।
ਗਲਤ ਗੱਲ ਹੈ, ਬਹੁਤ ਗਲਤ ਹੈ। ਧਾਰਮਿਕ ਆਸਥਾਵਾਂ ਨੂੰ ਤੁਸੀਂ ਕਿਉਂ ਠੇਸ ਪਹੁੰਚਾਉਂਦੇ ਹੋ? ਕਿਸੇ ਨੂੰ ਕੀ ਪਤਾ ਵੀ ਸ਼ਨੀ ਭਗਵਾਨ ਤੋਂ ਅਗਲੇ ਨੂੰ ਕੀ ਮਿਲਿਆ, ਨਹੀਂ ਮਿਲਿਆ।
ਹੂੰ ਹੂੰ
ਕੌਣ ਜੱਜ ਕਰ ਸਕਦਾ ਵੀ ਮੈਂ ਗੁਰੂ ਨਾਨਕ ਸਾਹਿਬ ਜੀ ਤੋਂ ਕੀ ਲੈ ਲਿਆ, ਮੈਂ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਤੋਂ ਕੀ ਲੈ ਲਿਆ, ਨਹੀਂ ਲੈ ਲਿਆ। ਜੇ ਕੱਲ੍ਹ ਨੂੰ ਕੋਈ ਬਾਬਾ ਜੀ ਬਾਰੇ ਬੋਲੇ, ਮੈਂ ਸੁਣ ਲੂੰ ਯਾਰ?
ਹੂੰ ਹੂੰ ਨਹੀਂ।
ਤੁਸੀਂ ਆਪਣੇ ਤੇ ਲਾ ਕੇ ਦੇਖੋ, ਹਨਾ।
ਹੂੰ
ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਤੇ ਬਹੁਤ ਬੰਦੇ ਨਾ ਬੇਅਕਲੀਆਂ ਜਿਹੀਆਂ ਕਰ ਦਿੰਦੇ ਨੇ।
ਹੂੰ
ਇੱਕ ਪਰਸੋਂ ਚੌਥੇ ਵੀਡੀਓ ਚੱਲਦੀ ਸੀਗੀ, ਚਲੋ ਕ੍ਰਿਸਮਸ ਧਰਮ ਨੂੰ ਮੰਨਣਾ ਨਾ ਮੰਨਣਾ ਮੇਰੀ ਮਰਜ਼ੀ, ਹਨਾ, ਪਰ ਮੇਰਾ ਇਹ ਫਰਜ਼ ਨਹੀਂ ਵੀ ਮੈਂ ਉਹਦੇ ਖਿਲਾਫ ਵੀ ਬੋਲਾਂ।
ਤੁਹਾਡੀ ਮਰਜ਼ੀ। ਹੂੰ ਹੂੰ
ਜੇ ਮੈਂ ਕਦੀ ਖਿਲਾਫ ਬੋਲਿਆ ਹੋਵਾਂ ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦਾ, ਜੇ ਮੈਂ ਬੋਲਿਆ ਹੋਵਾਂ ਕਦੀ ਵੀ।
ਹੂੰ
ਮੈਂ ਇੱਕ ਦੱਸਦਾ, ਉਹਨਾਂ ਦੇ ਪੋਸਟਰ ਲੱਗੇ ਸੀ, ਹੁਣ ਬਰਾਬਰ ਸ਼ਹੀਦੀ ਜੋੜ ਮੇਲਾ ਛੋਟੇ ਸਾਹਿਬਜ਼ਾਦਿਆਂ ਦੇ, ਹਨਾ, ਬਰਾਬਰ ਕ੍ਰਿਸਮਸ, ਇਹ ਉਹਨਾਂ ਦਾ ਇਵੈਂਟ ਹੈ, ਇਹ ਸਾਡਾ ਸਾਡਾ ਸ਼ਹੀਦੀ ਦਿਵਸ ਹੈ, ਠੀਕ ਹੈ।
ਹੂੰ ਹੂੰ
ਹੁਣ ਉਹ ਕਿਤੇ ਪੋਸਟਰ ਲਾ ਰਹੇ ਨੇ, ਆਪਾਂ ਜਾ ਕੇ ਉਹਨੂੰ ਨੇਜੇ ਨਾਲ ਪਾੜ ਕੇ ਪਿੱਛੇ ਗਾਣੇ ਚਲਾ ਰਹੇ ਹਾਂ ਭਿੰਡਰਾਂ ਵਾਲੇ ਬਾਬਾ ਜੀ ਦੇ।
ਹੂੰ ਹੂੰ ਹੂੰ
ਕੀ ਹੋਇਆ ਉਹਦੇ ਨਾਲ? ਇਨੋਸੈਂਸ ਨਹੀਂ ਕ੍ਰੀਏਟ ਹੋਊਗੀ ਉਹਦੇ ਨਾਲ?
ਹੋਊਗੀ।
ਕੀ ਕੁਝ ਹੋ ਗਿਆ?
ਹੂੰ
ਆਰਾਮ ਨਾਲ ਇੱਕ ਪੋਸਟਰ ਸੜਕ ਤੇ ਲੱਗੇ, ਜਾਂ ਤਾਂ ਤੁਹਾਡੇ ਘਰ ਦੇ ਬਾਹਰ ਕਿਸੇ ਨੇ ਲਾਤਾ, ਜਾਂ ਤੁਹਾਨੂੰ ਅਗਲਾ ਕਹਿ ਰਿਹਾ ਧਰਮ ਜੁਆਇਨ ਕਰੋ, ਜਾਂ ਤੁਹਾਨੂੰ ਧੱਕੇ ਨਾਲ ਅਗਲਾ ਪ੍ਰਚਾਰ ਕਰ ਰਿਹਾ।
ਹੂੰ ਹੂੰ
ਇੱਕ ਚੌਂਕ 'ਚ ਪੋਸਟਰ ਲੱਗਿਆ ਹੋਇਆ, ਮੈਂ ਜਾ ਕੇ ਪਾੜ ਕੇ ਪਿੱਛੇ ਗਾਣਾ ਲਾ ਦਿੰਦਾ, ਕਿਉਂ?
ਹੂੰ
ਤੁਸੀਂ ਸਹੀ ਸਮਝਦੇ ਹੋ ਚੀਜ਼ ਨੂੰ?
ਬਿਲਕੁਲ ਨਹੀਂ।
ਕੀ ਕੀ ਫਾਇਦਾ ਹੋਇਆ? ਕੁਝ ਫਾਇਦਾ ਫਾਇਦਾ ਇਹ ਹੁੰਦਾ ਵਾਇਰਲ ਚੀਜ਼ਾਂ ਵੀ ਮੈਂ ਯਾਰ ਉਹਨਾਂ ਦੀ ਆਸਥਾ ਹੈ।
ਹੂੰ ਹੂੰ ਹਰ ਕਿਸਮ ਦੀ ਆਪਣੇ ਹਰ ਬੰਦੇ ਦੀ ਆਪਣੇ ਧਰਮ ਦੇ ਵਿੱਚ ਆਸਥਾ ਹੈ, ਉਹਨਾਂ ਦੀ ਆਪਣੇ 'ਚ ਆਸਥਾ, ਸਾਡੀ ਆਪਣੇ 'ਚ ਆਸਥਾ ਹੈ।
ਜੇ ਜੇ ਤੁਸੀਂ ਕਹਿੰਦੇ ਹੋ ਡਰਾਮੇਬਾਜ਼ੀ ਕਰਦੇ ਨੇ ਤੇ ਫਿਰ ਉਹ ਆਪ ਕਰਨ, ਸਾਨੂੰ ਤੁਸੀਂ ਨਾ ਮੰਨੋ।
ਹੂੰ ਹੂੰ
ਮੈਨੂੰ ਕੋਈ ਧੱਕੇ ਨਾਲ ਚਰਚ ਜਾਣ ਨੂੰ ਕਹਿ ਦੂਗਾ?
ਨਹੀਂ।
ਨਹੀਂ ਕਹਿ ਸਕਦਾ ਨਾ। ਜਿੱਦਣ ਮੇਰਾ ਦਿਲ ਕਰੂ ਮੈਂ ਜਾਊਂਗਾ।
ਹੂੰ
ਮੈਂ ਹੁਣ ਵੀ ਸ਼ਾਇਦ ਜਾਇਆ ਮੈਂ ਇਸ ਤੋਂ ਬਾਅਦ।
ਹੂੰ
ਮੇਰੇ ਦੇਖੋ, ਜੇ ਤਾਂ ਆਪਾਂ ਆਹ ਚੀਜ਼ਾਂ 'ਚ ਪੈ ਗਏ ਫਿਰ ਤਾਂ ਆਪਾਂ ਅੱਡ ਅੱਡ ਹੋ ਜਾਂਗੇ। ਹੁਣ ਤੁਸੀਂ ਜਿਹੜੇ ਬਾਜ਼ਾਰ 'ਚ ਖੜੇ ਹੋ, ਪਚਾਨਵੇਂ ਪਰਸੈਂਟ ਇੱਥੇ ਹਿੰਦੂ ਕਮਿਊਨਿਟੀ ਹੈ, ਔਰ ਅੱਜ ਤੱਕ ਨਹੀਂ ਮੈਨੂੰ ਫੀਲ ਹੋਇਆ।
ਹੂੰ
ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਚਾਰ ਫੁੱਟ ਦੀ ਫੋਟੋ ਲਾ ਕੇ ਬੈਠਾ, ਨਾਲ ਇਹ ਬੇਅੰਤ ਸਿੰਘ ਦਾ ਏਰੀਆ ਮਰੂ ਮੁਖ।
ਹੂੰ ਹੂੰ ਸੇਠੀ ਸਾਹਿਬ, ਤੁਹਾਡੀ ਅਗਲੀ ਕਾਰਵਾਈ ਜਿਹੜੇ ਆਪਣੇ ਮਾਮਲੇ 'ਚ, ਬੇਅਦਬੀ ਵਾਲੇ ਮਾਮਲੇ 'ਚ, ਕੀ ਕੀ ਤੁਸੀਂ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਦਾਇਰ ਕੀਤੀ, ਉਹ ਕੀ ਹੋਏਗੀ ਹੁਣ?
ਹਾਂਜੀ ਹਾਂਜੀ। ਦੇਖੋ, ਅਸੀਂ ਸਾਇਲੈਂਟਲੀ ਹੁਣ ਦੇਖੋ ਆਪਣਾ ਇੱਕ ਲਾਈਫ ਡਾਈਵਰਟ ਕਰਨ ਨੂੰ ਸੋਚ ਰਹੇ ਹਾਂ, ਪਲਾਨ ਕਰ ਰਹੇ ਹਾਂ, ਪਰ ਜੋ ਸਾਡਾ ਪ੍ਰਸ਼ਾਸਨ ਨਾਲ ਆ, ਮੇਰੇ ਤੇ ਗਲਤ ਪਰਚੇ ਹੋਏ ਨੇ, ਕੱਲ੍ਹ ਨੂੰ ਮੈਂ ਬਾਹਰ ਵੀ ਜਾਣਾ, ਬਿਜ਼ਨਸ ਦੇ ਤੌਰ ਤੇ ਵੀ ਜਾਣਾ, ਆਪਣੇ ਯਾਰਾਂ ਦੋਸਤਾਂ ਨੂੰ ਮਿਲਣ ਵੀ ਜਾਣਾ, ਤੇ ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਡੀ ਪੀਸੀਸੀ ਨਹੀਂ ਕਲੀਅਰ ਹੁੰਦੀ।
ਹੂੰ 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 ਹੂੰ
ਪਰਚਾ ਛੋਟਾ ਵੱਡਾ ਮੈਟਰ ਨਹੀਂ ਕਰਦਾ, ਪਰਚਾ ਕਿਉਂ ਹੋਵੇ, ਪਰਚਾ ਕਿਉਂ ਹੋਵੇ?
ਹੂੰ ਪਰਚਾ ਹੋ ਕੇ ਹੋਇਆ। ਹੂੰ ਦਾਗ ਤਾਂ ਲਾਤਾ।
ਦਾਗ ਲੱਗ ਗਿਆ ਨਾ ਇੱਕ ਵੀ ਹਾਂ ਹੱਥ ਕਾਲੇ ਕਰਾ ਤੇ ਆਪਣੇ, ਠੀਕ ਹੈ।
ਹੂੰ ਹੂੰ
ਉਹਦੇ ਲਈ ਆਪਾਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੋਈ ਹੈ।
ਹੂੰ ਹੂੰ
ਸਭ ਤੋਂ ਉੱਤੇ ਆਪਣੇ ਹਾਈ ਕੋਰਟ ਹੈ, ਹਾਈ ਕੋਰਟ ਦੇ ਜੱਜ ਜੋ ਕਹਿਣਗੇ ਸਾਨੂੰ ਉਹ ਮਨਜ਼ੂਰ ਹੈ।
ਹੂੰ
ਸਾਡੇ ਵਕੀਲ ਐਡਵੋਕੇਟ ਸ਼ਿਵਰਾਜ ਦਾਊ ਮਾਜਰਾ ਜੀ, ਐਡਵੋਕੇਟ ਘੁੰਮਣ ਬ੍ਰਦਰਸ, ਉਹਨਾਂ ਦੀ ਸਪੋਰਟ ਨਾਲ ਅਸੀਂ ਰਿਟ ਦਾਇਰ ਕੀਤੀ ਹੈ।
ਹੂੰ
ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ।
ਹੂੰ
ਉਹਨਾਂ ਨੂੰ ਨਹੀਂ ਸਹੀ ਲੱਗਿਆ, ਉਹਨਾਂ ਨੇ ਮੇਰੇ ਤੇ ਪਰਚੇ ਦਰਜ ਕਰਤੇ। ਮੇਰੇ ਕੋਲ ਕਾਨੂੰਨ ਹੱਕ ਦਿੰਦਾ ਵੀ ਮੈਂ ਰਿਟ ਪਾ ਦਾਂ, ਮੈਂ ਪਾਤੀ।
ਹੂੰ
ਮੇਰਾ ਕੋਈ ਡੀਐਸਪੀ ਸਾਹਿਬ ਨਾਲ ਰੌਲਾ ਥੋੜ੍ਹੀ ਆ ਵੀ ਮੇਰੇ ਨਾਲ ਪਹਿਲਾਂ ਅਸੀਂ ਕਈ ਵਾਰ ਬੈਠੇ ਹੋਵਾਂਗੇ, ਇੱਕ ਚੀਜ਼ ਤੇ ਸਾਡੀ ਨਹੀਂ ਸੋਚ ਮਿਲੀ, ਜਾਂ ਮੰਨ ਲਓ ਉਹਨਾਂ ਨੂੰ ਲੱਗਿਆ ਵੀ ਯਾਰ ਮੈਨੂੰ ਕਰਨਾ ਚਾਹੀਦਾ ਤੇ ਉਹਨਾਂ ਨੇ ਕਰਤਾ।
ਹੂੰ ਹੂੰ ਹੂੰ
ਉਹਨਾਂ ਦੇ ਉੱਪਰ ਹਾਈ ਕੋਰਟ ਬੈਠੀ ਹੈ, ਅਸੀਂ ਉਹਨਾਂ ਕੋਲ ਜਾ ਕੇ ਇੱਕ ਰਿਕੁਐਸਟ ਕਰਾਂਗੇ ਵੀ ਸਾਡੇ ਪਰਚੇ ਖਾਰਜ ਕਰਨ, ਮੈਂ ਆਪਣੀ ਨਾਰਮਲ ਲਾਈਫ ਰੂਟੀਨ ਜਿਉਣੀ ਚਾਹੁੰਦਾ, ਇਹ ਆ ਬਸ।
ਹੂੰ ਹੂੰ ਸੋ ਇਹ ਸੀ ਹਨੀ ਸੇਠੀ, ਗੱਲ ਕੀਤੀ ਕਿ ਚਾਰ ਤਰੀਕ ਨੂੰ ਹੋਏ ਬੇਅਦਬੀ ਤੋਂ ਬਾਅਦ ਜਿਹੜਾ ਪਰਚਾ, ਕ੍ਰਾਸ ਪਰਚਾ ਕੀਤਾ ਗਿਆ ਇਹਨਾਂ ਤੇ, ਜਿਸ ਦੀ ਸਪਸ਼ਟੀਕਰਨ ਜਿਹੜਾ ਜਿਸ ਦਾ ਮਾਮਲਾ ਪੂਰਾ ਦੱਸਿਆ ਹੈ ਹਨੀ ਸੇਠੀ ਨੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.